ਹਾਂਜੀ ਵੀ ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ, ਹੋ ਠੀਕ ਠਾਕ ਹੋ ਬਾਈ? ਆਪਾਂ ਪਹੁੰਚੇ ਅੱਜ ਲੁਧਿਆਣੇ ਜ਼ਿਲ੍ਹੇ ਦਾ ਪਿੰਡ ਹੈ ਸਿਆੜ। ਸਿਆੜ ਪਿੰਡ ਪਹੁੰਚਿਆ ਰਾਜਵੀਰ ਦੇ ਘਰੇ। ਰਾਜਵੀਰ ਭਰਾ ਜਿਹੜਾ ਡੋਲੀਆਂ ਡਾਲੀਆਂ ਬਣਾਉਂਦਾ ਹੈਗਾ, ਠੀਕ ਹੈ ਨਾ? ਤੁਹਾਨੂੰ ਦੇਖ ਹੀ ਰਹੀਆਂ ਡੋਲੀਆਂ ਵੀ, ਤੇ ਵੀਰਾ ਬਣਾਉਂਦਾ ਸ਼ੌਂਕ ਨਾਲ ਬਾਈ। ਦੋ ਵਾਲੀ, ਚਾਰ ਖਾਨੇ ਵਾਲੀ, ਪੰਜ ਵਾਲੀ, ਕਿੰਨੇ ਵਾਲੀ ਚਾਹੀਦੀ ਹੋਵੇ, ਠੀਕ ਹੈ ਨਾ? ਬਹੁਤ ਸ਼ੌਂਕ ਨਾਲ ਤਿਆਰ ਕਰਦਾ ਬਾਈ। ਤੁਹਾਨੂੰ ਦਿਖਾਉਣਾ ਵਰਕਸ਼ਾਪ ਵੀ ਬਾਈ ਦੀ। ਵਰਕਸ਼ਾਪ ਦਾ ਨਾਮ ਹੁੰਜਣ ਸਨਸ ਐਂਟਰਪ੍ਰਾਈਜ਼, ਪਿੰਡ ਸਿਆੜ, ਨੇੜੇ ਡਾਕਖਾਨਾ, ਜ਼ਿਲ੍ਹਾ ਲੁਧਿਆਣਾ। ਤੇ ਬਾਈ ਦਾ ਨੰਬਰ ਹੈ ਬਾਈ 88729 37702। ਤੇ ਅੰਦਰੋਂ ਤੁਹਾਨੂੰ ਝਾਤੀ ਮਰਵਾਉਣਾ ਵਰਕਸ਼ਾਪ ਦੇ ਵੀ ਇੰਨੇ ਕੁ ਬੰਦੇ ਕੰਮ ਕਰਦੇ ਆ ਹਨਾ। ਤੇ ਬਾਈ ਕੋਲੇ ਮਾਲ ਵੀ ਵਾਧੂ ਪਿਆ ਲਾਉਣ ਨੂੰ, ਠੀਕ ਹੈ ਨਾ? ਇਹ ਬਣਾ ਰਹੇ ਨੇ, ਆਹ ਤਿਆਰ ਹੋ ਰਹੀਆਂ, ਕੁਛ ਕੁ ਤਿਆਰ ਹੋ ਗਈਆਂ, ਠੀਕ ਹੈ ਨਾ? ਇਹ ਰੰਗ ਵੱਜ ਰਿਹਾ ਹੈਗਾ। ਤੇ ਕਰਾਉਣੇ ਆ ਗੱਲ ਥੋੜੀ ਰਾਜਵੀਰ ਨਾਲ ਵੀ, ਹੋਰ ਵੀ ਦਿਖਾਉਣਾ ਤੁਹਾਨੂੰ। ਬਾਈ ਕੋਲੇ ਢਾਂਗੇ ਢੂੰਗੇ ਵੀ ਹੈ, ਛਤਰੀਆਂ, ਢਾਂਗੇ, ਸਾਰਾ ਕੁਝ ਹੀ ਹੈ। ਇੱਧਰ ਡੋਲੀਆਂ ਤੇ ਕਰਾਉਣੇ ਆ ਗੱਲ। ਆ ਜਾ ਬਈ ਰਾਜਵੀਰ।
ਹਾਂਜੀ।
ਕੀ ਹਾਲ ਨੇ ਬਾਈ?
ਵਧੀਆ ਬਾਈ, ਸਤਿ ਸ਼੍ਰੀ ਅਕਾਲ ਬਾਈ ਸਾਰੇ ਭਰਾਵਾਂ ਨੂੰ ਜੀ। ਪਹਿਲਾਂ ਤਾਂ ਧੰਨਵਾਦ ਬਾਈ chaddudikh, Panj mukh official YouTube channel ਵੀਰ ਦਾ ਨਾਮ ਆ ਜੀ।
ਸਤਿ ਸ਼੍ਰੀ ਅਕਾਲ।
ਸੋ ਸਾਰੇ ਭਰਾਵਾਂ ਨੇ ਲਾਈਕ, ਕਮੈਂਟ, ਸ਼ੇਅਰ ਜਰੂਰ ਕਰਨਾ, ਸਬਸਕ੍ਰਾਈਬ ਜਰੂਰ ਕਰ ਲਿਓ ਇਸ ਚੈਨਲ ਨੂੰ। ਸੋ ਧੰਨਵਾਦ ਆ ਸਾਰੇ ਭਰਾਵਾਂ ਦਾ, ਬਾਈ ਚੱਡੂ ਦਾ ਬਹੁਤ ਖਾਸ ਕਰਕੇ ਜਿਹੜਾ ਭਰਾ ਆਪਣੇ ਕੋਲ ਚੱਲ ਕੇ ਆਇਆ ਜੀ।
ਹਾਂਜੀ
ਧੰਨਵਾਦ ਬਾਈ ਜੀ।
ਹਾਂਜੀ ਹਾਂਜੀ ਬਾਈ। ਰਾਜਵੀਰ ਵੀਰੇ, ਜਿਹੜੀਆਂ ਡੋਲੀਆਂ ਬਣਾਉਣੇ ਹੋ ਤੁਸੀਂ, ਇਹ ਕਿੰਨੇ ਕਿੰਨੇ ਖਾਨੇ ਵਾਲੀਆਂ, 6 ਖਾਨੇ ਵਾਲੀਆਂ?
ਹਾਂਜੀ ਬਾਈ। ਬਾਈ ਜੀ ਇਹ ਜਿਹੜੀਆਂ ਤਿਆਰ ਹੋਈਆਂ ਹੋਈਆਂ ਨੇ ਇਸ ਟਾਈਮ ਆਪਣੇ ਕੋਲ 9 ਖਾਨੇ ਵਾਲੀਆਂ ਤਿਆਰ ਹੋਈਆਂ ਹੋਈਆਂ ਨੇ।
9 ਖਾਨੇ ਵਾਲੀਆਂ ਬਾਈ।
ਹਾਂਜੀ ਬਾਈ, ਇਹ ਸਾਰੀਆਂ ਹੀ 9-9 ਖਾਨੇ ਵਾਲੀਆਂ ਨੇ।
ਠੀਕ ਹੈ ਬਾਈ, ਸਾਰੀਆਂ 9-9 ਖਾਨੇ ਵਾਲੀਆਂ ਬਾਈ ਇਹ।
ਹਾਂਜੀ ਹਾਂਜੀ, ਇਹ ਜਿਹੜੀਆਂ ਜਾਣੀਆਂ ਨੇ ਡੋਲੀਆਂ ਦਾ ਇਹਨਾਂ ਦਾ ਆਰਡਰ ਬਸ ਕੱਲ ਨੂੰ ਇਹ ਚਲੀਆਂ ਜਾਣਗੀਆਂ। ਆਪਣੇ ਦੋ ਤਾਂ ਤਰਨ ਤਾਰਨ ਭੇਜਣੀਆਂ ਨੇ, ਉਹਨਾਂ ਦੀ ਇੱਕ ਡੋਲੀ 2 ਖਾਨੇ ਵਾਲੀ ਤਿਆਰ ਹੋਈ ਜਾਂਦੀ ਹੈ ਉਧਰ।
ਠੀਕ ਹੈ ਠੀਕ ਹੈ ਬਾਈ।
ਤੇ ਉਸ ਤੋਂ ਬਾਅਦ ਆਪਣਾ ਬਾਈ ਦੀਪੇ ਪੰਜਰੁੱਖੇ ਉਹਨਾਂ ਦਾ ਵਾ ਸਮਾਨ, ਵੀਰ ਹੁਣਾਂ ਨੇ ਉਹਨਾਂ ਨੇ ਲੈ ਕੇ ਜਾਣਾ ਵਾ।
ਦੀਪੇ ਪੰਜ ਰੁੱਖਾ।
ਹਾਂਜੀ, ਤੇ ਉਹ ਪ੍ਰੋਬਲਮ ਹੋ ਗਈ ਉਹਨਾਂ ਦੇ ਘਰੇ, ਉਹਨਾਂ ਦੇ ਫਾਦਰ ਸਾਹਿਬ ਦੀ ਡੈਥ ਹੋਣ ਕਰਕੇ ਉਹ ਲੈਣ ਨਹੀਂ ਆਏ ਹੈਗੇ।
ਠੀਕ ਹੈ ਬਾਈ। ਬਹੁਤ ਬਹੁਤ ਮਾੜਾ ਹੋਇਆ ਯਾਰ।
ਬਹੁਤ ਮੰਦਭਾਗੀ ਖਬਰ ਕੱਲ ਹੀ ਮੈਨੂੰ ਵੀ ਪਤਾ ਲੱਗਿਆ।
ਚਲੋ ਵਾਹਿਗੁਰੂ ਆਪਦੇ ਚਰਨਾਂ 'ਚ ਸਮੱਤ ਬਖਸ਼ੇ, ਜਗ੍ਹਾ ਦੇਵੇ ਹਨਾ।
ਬਿਲਕੁਲ ਜੀ। ਤੇ ਆ ਤਿੰਨ ਖਾਨੇ ਵਾਲੀਆਂ ਡੋਲੀਆਂ ਮੰਡੀ ਕਲਾਂ ਜਾਣੀਆਂ ਨੇ, ਤੁਹਾਡੇ ਨੇੜੇ ਹੀ ਉਧਰ ਜੀ।
ਮੰਡੀ ਕਲਾ ਪਿੰਡ ਜਮਾ ਮੇਰੇ ਨੇੜੇ ਹੀ ਪਿੰਡ ਹੈ,
ਹਾਂਜੀ ਹਾਂਜੀ, ਤੁਹਾਡੇ ਜਮਾ ਹੀ ਨੇੜੇ ਬਾਈ ਮਨੀ ਹੁਣੀ ਨੇ, ਉਹਨਾਂ ਦੇ ਜਾਣੀਆਂ ਨੇ।
ਮਣੀ ਮੰਡੀ ਕਲਾ ਹੈਗਾ ਮੁੰਡਾ ਹੈਗਾ।
ਹਾਂਜੀ, ਤੇ ਉਧਰ ਉਹ ਬਰੀਕ ਜਾਲੀ ਲਾ ਕੇ ਡੋਲੀਆਂ ਤਿਆਰ ਖੜੀਆਂ ਜਿਹੜੀਆਂ।
ਕੀ ਕੁਛ ਬਣਾਉਣਾ ਤੂੰ ਡੋਲੀਆਂ ਤੋਂ ਨਾਲ ਨਾਲ?
ਬਾਈ ਆਪਣੇ ਕੋਲ ਤਕਰੀਬਨ ਕਬੂਤਰਾਂ ਦਾ ਰਿਲੇਟਡ ਹਰ ਇੱਕ ਤਰ੍ਹਾਂ ਦਾ ਹੀ ਸਮਾਨ ਹੁੰਦਾ ਜਿਵੇਂ।
ਲਓ ਜੀ ਮਿੱਤਰੋ, ਸਾਰੇ ਸਮਾਨ ਤੁਹਾਨੂੰ ਦਿਖਾਉਂਗਾ, ਜੁੜੇ ਰਹੋ ਨਾਲ ਆਪਣੀ ਇਸ ਵੀਡੀਓ ਦੇ ਹਨਾ। ਬਾਈ ਨਾਲ ਕਰਾਉਣਾ ਗੱਲ। ਬਾਈ ਜਿਹੜੀ 6 ਇਹ 9 ਖਾਨੇ ਵਾਲੀ ਡੋਲੀ ਹੈ, ਇਹ ਕੀ ਔਚ ਪੈਂਦੀ ਹੈ, ਕਿੰਨਾ ਪ੍ਰਾਈਸ ਪ੍ਰੂਜ ਇਹਦਾ, ਕਿਵੇਂ ਪੈ ਜਾਂਦੀ ਹੈ?
ਹਾਂਜੀ ਹਾਂਜੀ ਬਾਈ। ਪ੍ਰਾਈਜ਼ ਬਾਈ ਜੀ ਇਹਦਾ ਤਕਰੀਬਨ ਆਪਾਂ ਜਿਹੜਾ ਦਿੰਨੇ ਆ ਉਹ ਆਪਾਂ 12,000 ਰੁਪਏ ਦੀ ਦਿੰਨੇ ਆ ਜੀ ਇਹ।
ਅੱਛਾ ਅੱਛਾ,
ਹਾਂਜੀ ਬਾਈ, ਉਹਦਾ ਕਾਰਨ ਆ ਬਾਈ ਆਪਾਂ ਆਪਣੇ ਕੰਮ ਨਾਲ ਕਿਸੇ ਚੀਜ਼ ਦਾ ਸਮਝੌਤਾ ਨਹੀਂ ਕਰਦੇ ਹੈਗੇ।
ਠੀਕ ਆ ਕਿ ਨਹੀਂ?
ਅੱਛਾ ਅੱਛਾ,
ਕੰਮ ਨਾਲ ਕੋਈ ਸਮਝੌਤਾ ਨਹੀਂ ਹੈਗਾ, ਠੀਕ ਆ ਵੀਰੇ। ਹਾਂ, ਮਾਣ ਤਾਣ ਜ਼ਰੂਰ ਬੰਦੇ ਦਾ ਹੋ ਜਾਂਦਾ ਹਨਾ, ਦੇਖੋ ਮੂੰਹੋਂ ਮੰਗੇ ਦਾ ਕੁਝ ਵੀ ਨਹੀਂ ਮਿਲਦਾ ਹੁੰਦਾ ਪਰ।
ਠੀਕ ਹੈ। ਇੱਕ ਬਾਈ ਰਾਜਵੀਰ, ਮੈਂ ਇੱਧਰ ਹੀ ਆਉਣਾ ਤੁਹਾਡੇ ਕਹਿੰਦੀ, ਜਿਵੇਂ ਆ ਜਾਲੀ ਆ ਯਾਰ, ਆਹ ਕੱਪੜੇ ਪਾੜ ਦਿੰਦੇ ਆ ਹੱਥ ਹੱਥ ਮਾਰੇ ਤੋਂ ਐ ਕਿਸੇ ਪਾਸਿਓਂ ਆਹ ਚੀਜ਼।
ਹਾਂਜੀ ਵੀਰੇ। ਹਾਂਜੀ ਹਾਂਜੀ।
ਜਿਵੇਂ ਆਏ ਆਪਾਂ ਕਈ ਵਾਰੀ ਖੜਦੇ ਆ, ਕਬੂਤਰ ਅੰਦਰੋਂ ਬਾਹਰ ਕੱਢਦੇ ਆ, ਤਕਰੀਬਨ ਸਾਰੀਆਂ ਸ਼ਰਟਾਂ ਸ਼ੁਲਟਾਂ ਪਾੜ ਹੀ ਦਿੰਦੀਆਂ ਇਹ।
ਇਹ ਬਾਈ ਤੁਸੀਂ ਚੈੱਕ ਕਰ ਸਕਦੇ ਹੋ ਹਨਾ, ਤੁਹਾਡੇ ਕੋਲ ਸਮਾਨ ਪਿਆ ਵਾ, ਮਟੀਰੀਅਲ ਆ, ਆਪਾਂ ਕੁਝ ਮਤਲਬ ਕੁਝ ਦਿਖਾ ਕੇ ਹੋਰ ਦੇਣਾ ਕੁਝ ਹੋਰ, ਉਹ ਆਪਣਾ ਇਹੋ ਜਿਹਾ ਸੁਭਾਅ ਨਹੀਂ ਹੈਗਾ ਨਾ ਬਈ ਆਪਾਂ ਇਹੋ ਜਿਹਾ ਕੰਮ ਕਰਦੇ ਆ, ਠੀਕ ਆ ਨਹੀਂ?
ਹੂੰ ਹੂੰ ਠੀਕ ਹੈ, ਠੀਕ ਹੈ ਬਾਈ।
ਹਾਂਜੀ।
ਹੂੰ ਹੂੰ
ਸੋ
ਠੀਕ ਹੈ ਬਾਈ। ਫਿਰ ਇਹ ਨੌ ਨੌ ਖਾਨੇ ਵਾਲੀਆਂ ਬਣ ਗਈਆਂ, ਕੀ ਰੇਟ ਪੈਂਦਾ ਇਹਨਾਂ ਦਾ ਬਾਈ ਅੰਦਾਜ਼ਾ?
ਹਾਂਜੀ, ਰੇਟ ਬਾਈ ਤਕਰੀਬਨ ਇਹ 12,000 ਰੁਪਏ ਦੀ ਆਪਾਂ ਦਿੰਨੇ ਆ। ਬਾਕੀ ਹਾਂਜੀ, ਮਾਣ ਤਾਣ ਜਿਹੜਾ ਹੁੰਦਾ ਬੰਦੇ ਦਾ, ਚਲੋ ਉਹ ਜਿੰਨਾ ਕੁ ਹੋਣ ਵਾਲਾ ਹਨਾ ਉਹ ਕਰ ਲਈਦਾ ਵਾ, ਕੋਈ ਐਡੀ ਗੱਲ ਨਹੀਂ ਹੈਗੀ।
12,000 ਰੁਪਏ। ਠੀਕ ਹੈ, ਠੀਕ ਹੈ ਬਾਈ, ਠੀਕ ਹੈ।
ਹਾਂਜੀ
ਇਹ ਤੁਹਾਡੇ ਕੋਲੇ ਤਿੰਨ ਬਣੀਆਂ ਹੋਈਆਂ ਜਾਣੀਆਂ। ਜਿਹੜੀ ਆ ਤਿੰਨ ਖਾਨੇ ਵਾਲੀ ਹੈਗੀ, ਇਹਦੇ ਬਾਰੇ ਵੀ ਦੱਸਿਓ ਮਾੜਾ ਜਿਹਾ, ਪਾਇਓ ਚੈਨਲ।
ਹਾਂਜੀ, ਆ ਵੀ ਤਿੰਨ ਖਾਨ। ਹਾਂਜੀ ਬਾਈ,
ਦੇਖੋ ਬਈ, ਤਿੰਨ ਖਾਨੇ ਵਾਲੀ ਆ,
ਇਹ ਬਾਈ ਆਪਾਂ 4000 ਰੁਪਏ ਹੀ ਦਿੰਨੇ ਆ।
4000 ਰੁਪਏ ਦੀ।
ਹਾਂਜੀ ਬਾਈ।
ਠੀਕ ਹੈ।
ਹਾਂਜੀ, ਹੁਣ ਜਿਵੇਂ ਉਹ 2500 ਦੀ ਆ ਬਾਈ, ਉਹ ਦੋ ਖਾਨੇ ਵਾਲੀ ਬਣਾਈ ਪਈ ਆ ਜਿਹੜੀ, ਠੀਕ ਆ ਕਿ ਨਹੀਂ?
ਹਾਂ ਹਾਂ ਠੀਕ ਹੈ। ਆ ਤਹਾਂ ਟੰਗਣ ਵਾਲੇ ਜਾਲ ਬਣਾਇਆ ਕਿ ਬਾਹਰ ਕੱਢਣ ਨੂੰ?
ਹਾਂਜੀ ਬਾਈ, ਇਹ ਬਾਈ 2.5 ਬਾਈ 2.5 ਦਾ ਜਾਲ ਆ।
ਹੂੰ ਹੂੰ
ਇਹ ਜ਼ਿਆਦਾ ਹਾਈਟ ਤੇ ਤਾਂ ਨੀ ਲੱਗਦਾ, ਤਕਰੀਬਨ 5 ਫੁੱਟ ਦੀ ਹਾਈਟ ਰੱਖ ਕੇ ਬੰਦਾ ਲਾ ਲਵੇ।
ਹੂੰ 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 ਹੈਲੋ,
ਹਾਂਜੀ ਬਾਈ।
ਇਹ ਬਾਈ ਜਾਲ ਉੱਪਰ ਉੱਪਰ ਪਾਉਣ ਖਾਤਰ ਆ ਕਬੂਤਰ ਕਿਉਂ?
ਹਾਂਜੀ ਬਾਈ, ਕਬੂਤਰਾਂ ਨੂੰ ਹਰ ਇੱਕ ਤਰ੍ਹਾਂ ਦਾ ਹੀ ਕੰਮ ਲੈ ਲੈਂਦੇ ਨੇ ਵਿੱਚ ਭਰਾ, ਇਹਦੇ ਕਬੂਤਰ ਸਾਂਭਣ ਦਾ ਵੀ ਕੰਮ ਲੈ ਲੈਂਦੇ ਨੇ, ਠੀਕ ਹੈ ਜੀ।
ਠੀਕ ਹੈ, ਠੀਕ ਹੈ ਬਾਈ।
ਜ਼ਿਆਦਾਤਰ ਤਾਂ ਇਹ 5 ਫੁੱਟ ਦੀ ਹਾਈਟ ਤੇ ਲੱਗ ਜਾਵੇ ਜ਼ਿਆਦਾ ਬੈਟਰ ਆ, ਜ਼ਿਆਦਾ ਉੱਚਾ ਲਾਵਾਂਗੇ ਬਾਈ ਮਤਲਬ 60 ਫੀਟ ਦਾ ਡਰ ਹੈ, ਕਿਉਂਕਿ ਵਜਨ ਹੋ ਜਾਂਦਾ ਬਾਈ ਕਬੂਤਰਾਂ ਦਾ ਵਿੱਚ ਪਾ ਕੇ।
ਹੂੰ ਬਾਜਨ ਕਿੰਨੇ ਬਾਈ ਕਿੰਨੇ ਦਾ ਬਾਈ ਇਹ?
ਇਹ ਬਾਈ 2.5 ਬਾਈ 2.5 ਦਾ ਵਾ ਪੂਰਾ।
2.5 ਬਾਈ 2.5 ਦਾ, ਬੱਚੇ ਬੁੱਚੇ ਗਜਾਉਣ ਖਾਤਰ।
ਹਾਂਜੀ ਹਾਂਜੀ ਬਾਈ,
ਠੀਕ ਆ, ਵਧੀਆ ਜੁਗਾੜ ਬਣਾਇਆ। ਤੇ ਆ ਟੋਕਰੀਆਂ ਬਾਈ ਬਈ ਬੱਚਿਆਂ ਬੁੱਚਿਆਂ ਨੂੰ ਆ ਜਿਵੇਂ ਐਂ ਸਟੈਂਡ ਬਣਿਆ ਬਣਾਇਆ, ਇਹ ਮਤਲਬ ਪੁੱਠਾ ਧਰਿਆ ਪਿਆ, ਦੂਜੀ ਸਾਈਡ ਕੰਧ ਤੇ ਲੱਗੂ ਹੋਣਾ ਨਾਟਾਂ ਨਾਲ।
ਇਹ ਬਾਈ ਟੋਕਰੀਆਂ ਨੇ ਬੱਚੇ ਕਢਾਉਣ ਵਾਸਤੇ। ਹਾਂਜੀ ਐਂ, ਹਾਂਜੀ ਹਾਂਜੀ, ਪੂਰਾ ਬੱਚਾ। ਹਾਂਜੀ ਬਾਈ, ਇਹ ਧਰਿਆ ਪੁੱਠਾ ਹੈ ਵਾ, ਵੈਸੇ ਤਾਂ ਇਹ ਐਂ ਧਰਨਾ ਸੀਗਾ, ਭੁਲੇਖਾ ਲੱਗ ਗਿਆ ਬਾਈਆਂ ਨੂੰ।
ਹੁਣ ਮੈਨੂੰ ਲੱਗਿਆ ਵੀ ਹਾਂ ਆਏ ਉਹ ਬਾਈ ਇਹਨਾਂ ਨੇ ਦਿੱਤੇ ਨਾਟ ਇਹਦੇ ਨਾਲ ਕੰਧ ਤੇ ਲਾਉਣ ਖਾਤਰ ਵੀ ਸੱਲ ਮਾਰ ਕੇ ਮੇਖ ਵੀ ਲਾ ਸਕਦੇ, ਨਟ ਵੀ ਲਾ ਸਕਦੇ ਇੱਥੇ, ਵੀ ਕੱਲ ਨੂੰ ਡਿੱਗੇ ਨਾ ਹਨਾ ਇਹ ਚੀਜ਼।
ਉਹ ਨਟ ਲਾਏ ਹੋਏ ਨੇ ਬਾਈ, ਇੱਧਰ ਲਾਉਣ ਵਾਲੇ ਬਾਅਦ ਚ ਲਾਣੇ, ਕੰਧ ਚ ਲਾਉਣਾ। ਹਾਂਜੀ ਹਾਂਜੀ, ਉਹ ਤੁਹਾਡੀ ਆਪਣੀ ਖੁਸ਼ੀ ਆ ਜਿਵੇਂ ਵੀ ਆ ਹਨਾ। ਤੇ
ਲਓ ਵੀ ਬਾਈ, ਛਾਤਰੀਆਂ ਦਿਖਾਉਣਾ ਤੁਹਾਨੂੰ ਛਾਤਰੀਆਂ। ਇਹ ਛਾਤਰੀਆਂ ਕੀ ਸਾਈਜ਼ ਆ ਬਾਈ ਰਾਜਵੀਰ?
ਇਹ ਬਾਈ 2 ਬਾਈ 2 ਦੀ ਵੀ ਹੁੰਦੀ ਆ ਆਪਣੇ ਕੋਲ, 2 ਬਾਈ 2 ਦੀ ਵੀ ਹੁੰਦੀ ਆ ਬਾਈ।
ਚੱਕ ਕੇ ਦਿਖਾ ਮਾੜਾ ਜਿਹਾ ਕਰਾਂ ਤਾਂ। ਹਾਂ
5 mm ਦੀ ਤਾਰ ਲਾ ਕੇ ਬਣਾਉਂਦੇ ਆ ਬਾਈ ਆਪਾਂ ਇਹ, ਬਕਾਇਦਾ ਜਿੰਦੀ ਦਾ ਸਰੀਆ ਲੈ ਕੇ ਬਾਈ ਸਿੱਧਾ ਕਰਾ ਕੇ ਫੇਰ ਆਪਾਂ ਲਾਉਨੇ ਆ। ਇਹ ਦੂਜਾ ਨਹੀਂ ਹੈਗਾ ਵੀ ਹੱਥ ਨਾਲ ਕੁੱਟ ਕੇ ਸਿੱਧਾ ਕਰ ਲਿਆ ਜਾਂ ਤਾਰ ਲਾਤੀ, ਉਹ ਸਿਸਟਮ ਨਹੀਂ ਹੈਗਾ ਬਾਈ।
ਹੂੰ ਹੂੰ
ਸਪੈਸ਼ਲ ਆਪਾਂ ਸਿੱਧਾ ਕਰਾ ਕੇ ਸਰੀਆ ਫੇਰ ਲੈ ਕੇ ਆਉਨੇ ਆ ਬਾਈ।
ਹੂੰ
ਇਹਦੇ ਵਿੱਚ ਵਲ ਬਹੁਤ ਹੁੰਦੇ ਨੇ, ਵਲ ਕਢਾ ਕੇ ਐਨ ਬਿਲਕੁਲ ਸਿੱਧਾ ਜਿੰਦੀ ਦੇ ਸਰੀਆ ਇਹ ਸਿੱਧਾ ਕਰਾ ਹੁੰਦਾ ਬਾਈ ਪਹਿਲਾਂ, ਠੀਕ ਹੈ ਨਹੀਂ?
ਠੀਕ ਹੈ, ਇਹ
ਉਵੇਂ ਜਿਵੇਂ ਬਾਈ 2.5 ਬਾਈ 2.5 ਦੀ ਆ, ਪੂਰੀ ਵਧੀਆ ਮਜ਼ਬੂਤ ਬਣੀ ਹੋਊਗੀ, ਠੀਕ ਆ ਨਹੀਂ?
ਠੀਕ।
ਕੱਪੜੇ ਕੁੱਪੜੇ ਨਹੀਂ ਨਹੀਂ ਬਾਈ, ਫੋਲਡੇਬਲ ਨਹੀਂ।
ਫੋਲਡੇਬਲ ਹੈ ਕਿ ਫੋਲਡੇਬਲ ਹੈ ਨਹੀਂ?
ਤੁਸੀਂ ਟਾਈਮ ਘੱਟ ਦਿੱਤਾ ਬਾਈ ਮੈਨੂੰ ਤੇ ਆਉਣ ਕਰਕੇ ਉਹਦੇ ਕਰਕੇ ਬਾਹਲਾ ਸਮਾਨ ਤਿਆਰ ਨਹੀਂ ਹੋਇਆ,
ਠੀਕ ਹੈ, ਠੀਕ ਹੈ ਬਾਈ। ਬਾਈ ਕੋਲੇ ਕਹਿੰਦਾ ਸਮਾਨ ਕੁਝ ਬਣਿਆ ਨਹੀਂ ਸੀ ਜਿਹੜਾ ਦਿਖਾਉਣਾ ਸੀਗਾ, ਤੇ ਬਾਕੀ ਤਕਰੀਬਨ ਬਣਿਆ ਪਿਆ ਹੈਗਾ ਹਨਾ।
ਠੀਕ ਹੈ ਨਹੀਂ?
ਤੇ ਬਾਈ ਕਹਿੰਦਾ ਟਾਂਗੇ ਬਾਈ ਆ ਕਿੰਨੇ ਫੁੱਟ ਫੁੱਟਦੇ ਆ?
ਕੰਮ ਤਕਰੀਬਨ ਮਹਾਰਾਜ ਦੀ ਕਿਰਪਾ ਹੋਈ। ਇਹ ਬਾਈ 15-15 ਫੁੱਟ ਦੇ ਨੇ ਜੀ।
ਦੇਖੀ ਵੀਰੇ, ਖੋਲੀ ਮੜਾ ਇਹਨਾਂ ਨੂੰ।
ਬਾਈ ਕੋਲੇ ਢਾਂਗੇ ਵੀ ਆ ਬਾਈ 15-15 ਫੁੱਟ ਲੰਮੇ। ਕੀ ਰੇਟ ਦਿੰਦੇ ਹੋ ਬਾਈ ਰਾਜਵੀਰ ਇਹ ਢਾਂਗਾ?
500 ਰੁਪਏ ਦਾ ਵੀਰੇ, 500 ਰੁਪਏ ਦਾ ਸਿਰਫ।
ਹੈ? ਇਹਦੇ ਨਟ ਲੂਜ਼ ਹੋ ਜਾਂਦੇ ਯਾਰ ਜ਼ਿਆਦਾਤਰ ਪ੍ਰੋਬਲਮ।
ਬਾਈ ਨਟ ਨਹੀਂ ਲੂਜ਼ ਹੋਣਗੇ, ਆਪਾਂ ਬਾਈ 3 ਸੂਤ ਦਾ ਨਟ ਲਾਉਨੇ ਆ ਇਹਨੂੰ ਹੈਵੀ ਦੇ ਵਿੱਚ, ਜਿਹੜਾ ਮਤਲਬ ਕਿ ਪੂਰਾ ਵਧੀਆ ਚਲਾਉਨੇ ਆ।
ਠੀਕ ਹੈ ਬਾਈ
ਠੀਕ ਹੈ ਨਹੀਂ? ਹਾਂਜੀ, ਤੁਹਾਨੂੰ ਦੱਸਿਆ ਵੀ ਤੁਸੀਂ ਜਿਵੇਂ ਅੱਜ ਮਤਲਬ ਥੋੜਾ ਜਿਹਾ ਟਾਈਮ ਘੱਟ ਦਿੱਤਾ ਵਾ, ਨਹੀਂ ਤਾਂ ਬਈ ਆਪਾਂ ਤੁਹਾਨੂੰ ਸਟੀਲ ਦੇ ਵੀ ਦਿਖਾਉਂਦੇ, ਮਤਲਬ ਸਮਾਨ ਲਿਆਂਦਾ ਹੋਇਆ ਸੀਗਾ ਆਪਾਂ ਨੇ ਬਈ 12 ਫੁੱਟ ਤੇ 15 ਫੁੱਟ ਦੇ, ਇਦੋਂ ਵੱਧ ਬਈ ਅਸੀਂ ਬਣਾਉਂਦੇ ਨਹੀਂ।
ਜੀ। ਬਾਈ ਕਿਹੜੇ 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 ਤਰ੍ਹਾਂ ਦੇ ਢਾਂਗੇ ਬਣਾਉਣਾ ਬਾਈ ਤੂੰ?
ਅਸੀਂ ਤਾਂ ਗਾਹਕ ਨੂੰ ਵੀ ਕਹਿੰਦੇ ਵੀ 15 ਫੁੱਟ ਤੋਂ ਉੱਚਾ ਢਾਂਗਾ ਨਾ ਲਾਇਆ ਕਰੋ। ਕਾਰਨ ਉਹਦਾ ਇਹ ਹੈ ਬਈ ਉੱਤੇ ਜਾ ਕੇ ਝੋਲ ਮਾਰਨ ਲੱਗ ਜਾਂਦਾ, ਬੰਦੇ ਮੰਨਦੇ ਨਹੀਂ ਹੈਗੇ। ਪਰ ਚਲੋ ਹਰ ਇੱਕ ਬੰਦੇ ਦੀ ਆਪਦੀ ਸੋਚ ਆ ਹਨਾ, ਮੇਰੀ ਆਪਦੀ ਦੁਕਾਨਦਾਰੀ ਆ, ਸਾਨੂੰ ਤਾਂ ਚੀਜ਼ ਵੇਚਣੀ ਆ, ਅਸੀਂ ਤਾਂ ਕਹਿੰਦੇ ਆਹ ਵੀ ਬਣਾ ਲਓ, ਆਹ ਬਣਾ ਲਓ ਹਨਾ।
ਠੀਕ ਹੈ ਬਾਈ, ਠੀਕ। ਹਾਂ, ਅਸੀਂ ਤਾਂ ਚੀਜ਼ ਵੇਚਣੀ ਹੈ ਪਰ
ਪਰ ਆਪਾਂ ਅਗਲੇ ਨੂੰ ਸਲਾਹ ਦੇ ਦਈਦੀ ਆ ਬਈ 15 ਫੁੱਟ ਤੋਂ ਉੱਤੇ ਜਦੋਂ ਬਾਹਲਾ ਢਾਂਗਾ ਚਲਿਆ ਜਾਂਦਾ ਨਾ, ਫਿਰ ਉਹ ਝੋਲਾ ਮਾਰੂਗਾ ਹੀ ਮਾਰੂਗਾ। ਕਈ ਵਾਰ ਆਪਣੇ ਮਤਲਬ ਕਿ ਬੱਚੇ ਪਾਏ ਹੁੰਦੇ ਨੇ ਜਾਲ, ਫਿਰ ਅਗਲਾ ਕਹਿੰਦਾ ਯਾਰ ਢਾਂਗੀ ਮੁੱਚ ਜਾਂਦੀ ਆ, ਆਹ ਸਮਾਨ ਨਹੀਂ ਵਧੀਆ ਹੈਗਾ।
ਜੀ ਬਾਈ। ਹੂੰ
ਕਾਰਨ ਕੀ ਹੁੰਦਾ ਬਈ, ਹੁਣ ਜੇ ਹੈਵੀ ਸਮਾਨ ਬਾਹਲਾ ਲਾ ਕੇ ਦੇਵਾਂਗੇ ਫਿਰ ਬੰਦਾ ਚੱਕੂ ਕਿਵੇਂ, ਰੱਖੂ ਕਿਵੇਂ ਹਨਾ।
ਹੂੰ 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 ਹੂੰ
ਬਣਾਉਣਾ ਔਨ ਡਿਮਾਂਡ ਬਣਾ ਦਈਦਾ, ਭਾਵੇਂ 18 ਫੁੱਟ ਦਾ ਕਹਿ ਦੇਵੇ
ਵੀ ਮਤਲਬ ਕਿ 18 ਫੁੱਟ ਔਨ ਡਿਮਾਂਡ ਬਣਾਈ ਦੇ, ਪਰ 15 ਫੁੱਟ ਦੇ ਢਾਂਗਾ ਬਣਾਉਣਾ।
ਬਣਾ। ਹਾਂ, 15 ਫੁੱਟ ਦਾ 15 ਮਤਲਬ ਆਪਾਂ ਰੱਖਦੇ ਆ, ਹਰ ਟਾਈਮ ਰੈਡੀ ਹੁੰਦੇ ਨੇ ਆਪਣੇ ਕੋਲ 12 ਫੁੱਟ ਦੇ, 15 ਫੁੱਟ ਦੇ ਹਨਾ।
ਠੀਕ ਹੈ ਬਾਈ, ਠੀਕ ਹੈ।
ਹਾਂਜੀ, ਆਹ ਸਮਾਨ ਬਾਈ।
ਆਹ ਜਾਲੀਆਂ ਬਣੀ ਜਾਂਦੀਆਂ ਬਾਈ। ਆ ਬਾਈ ਨੇ ਇੱਕ ਬਹੁਤ ਯੂਨੀਕ ਚੀਜ਼ ਬਣਾਈ ਹੈ ਯਾਰ ਹਨਾ ਬਾਈ।
ਹਾਂ,
ਇਹ ਕੀ ਚੀਜ਼ ਹੈਗੀ ਯਾਰ?
ਇਹ ਬਾਈ ਜਿਵੇਂ ਮਤਲਬ ਕਿ ਕੁੱਜੇ ਕੱਜੇ ਰੱਖਣ।
ਕੁੱਜੇ ਧਰਨ ਖਾਤਰ ਹਨਾ ਯਾਰ।
ਹਾਂਜੀ, ਕੁੱਜੇ ਧਰਨ ਖਾਤਰ ਇਹ।
ਇਹ ਸੰਦ ਦਾ ਯਾਰ ਲਿਜਾਣ ਵਾਲਾ ਜ਼ਰੂਰ ਬਹੁਤ ਵਧੀਆ। ਬਾਹਰ ਕੱਢ ਕੇ ਦਿਖਾਈ ਇਹਨੂੰ ਜਰਾ ਮਿੱਤਰੋ।
ਕੋਈ ਗੱਲ ਨਹੀਂ ਬਾਈ, ਲੈ ਜਾ।
ਜਿਵੇਂ ਆਪਾਂ ਕੁੱਜੇ ਨਹੀਂ ਆਪਾਂ ਲਾਉਣ ਦੇ ਨਾਲ ਖੁੱਡਿਆਂ ਦੇ ਵਿੱਚ, ਕੰਧਾਂ ਦੇ ਨਾਲ ਜਾਂ ਜਾਲ ਦੇ ਵਿੱਚ ਧਰ ਦਿੰਨੇ ਆ ਹਨਾ, ਉਵੇਂ।
ਇੱਧਰ ਪਿਆ ਇਹ ਨਾ ਬਾਈ ਐਂ ਧਰਿਆ ਜਾਂਦਾ ਵਾ, ਬਸ ਛੱਡ ਦੇ, ਕੋਈ ਨਹੀਂ,
ਹਾਂ ਹਾਂ ਬਸ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਪਏ ਰਹਿਣ ਦੇ। ਬਾਈ ਨੇ ਸਾਰੇ ਹੀ ਖੋਲਦੇ ਯਾਰ, ਥੱਲੇ ਨਿਕਲ ਗਏ ਹਨਾ।
ਕੋਈ ਚੱਕਰ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਆ ਦੇਖ ਬਸ ਇਹ ਐਂ ਰੱਖ ਲੈਣਾ ਬਾਈ, ਇਹਦੇ ਉੱਤੇ ਕੁੱਜਾ ਧਰ ਲਓ ਬਾਈ ਜਿਵੇਂ ਮਰਜ਼ੀ, ਚਾਹੇ ਇਹਨੂੰ ਜਾਲ ਚ ਟਕਾ ਲਓ, ਚਾਹੇ ਇਹਨੂੰ ਮਤਲਬ ਖੁੱਡਿਆਂ ਦੇ ਵਿੱਚ ਜਿਹੜੀਆਂ ਆਪਾਂ ਇੱਟਾਂ ਧਰਦੇ ਆ ਥੱਲੇ ਆਲੇ ਦੁਆਲੇ, ਉਹ ਲੋੜ ਨਹੀਂ ਹੈਗੀ।
ਆ ਦੇ ਐ ਧਰ ਕੇ ਨਾ ਬਾਈ ਕੁੱਜਾ ਧਰਿਆ ਜਾਂਦਾ ਇਹਦੇ ਤੇ। ਹਾਂ, ਜਾਲ ਚ ਟਿਕਾ ਲਓ, ਚਾਹੇ ਇਹਨੂੰ ਇੱਟਾਂ ਧਰਦੇ ਆ, ਉਹ ਧਰਨ ਦੀ ਲੋੜ ਨਹੀਂ, ਸਿੱਧਾ।
ਮਤਲਬ ਸਿੱਧੀ ਕਈ ਵਾਰੀ ਕੁੰਡੀ ਫਲੈਟ ਨਹੀਂ ਮਿਲਦੀ, ਗੋਲ ਹੁੰਦੀ ਆ, ਡਿੱਗ ਜਾਂਦੀ ਆ, ਇਹਦੇ ਉੱਤੇ ਧਰ ਦੋ, ਘੁੰਮਦੀ ਨਹੀਂ ਕਿਸੇ ਪਾਸੇ ਨੂੰ।
ਹਾਂ ਬਾਈ ਨੇ ਯਾਰ ਜਮੇ ਹੀ ਆਹ ਚੀਜ਼ ਸੰਦ ਤੇਰਾ ਬਹੁਤ ਵਧੀਆ ਬਣਾਇਆ ਤੂੰ ਯਾਰ ਬਾਈ ਰਾਜਵੀਰ।
ਤੇ ਇਹ ਬਾਈ ਕੋਈ ਬਾਹਲਾ ਮਹਿੰਗਾ ਨਹੀਂ ਹੁੰਦਾ ਹੈਗਾ, ਇਹ 70 ਕੁ ਰੁਪਈਏ ਦਾ ਹੁੰਦਾ ਸਾਰਾ।
ਇਹਦਾ ਕੀ ਪ੍ਰਾਈਸ ਪੂਜਾ ਬਾਈ? 70 ਰੁਪਈਆਂ ਦਾ ਬਾਈ ਕਹਿੰਦਾ।
ਹਾਂਜੀ ਬਾਈ, ਸਮਾਨ ਦਾ ਇਦਾਂ ਜੀ, ਸਮਾਨ ਦਾ ਨਹੀਂ ਕੋਈ ਬਾਹਲਾ ਮਹਿੰਗਾ ਮੁੱਲ ਹੁੰਦਾ।
ਤੇ ਬਾਕੀ ਬਾਈ ਆ ਜਾਲੀਆਂ ਬਣਾਈ ਜਾਂਦਾ। ਆਹ ਬਾਈ ਰਾਜਵੀਰ, ਇਹ ਤਿੰਨ ਤਿੰਨ ਖਾਨੇ, ਛੇ ਖਾਨੇ ਵਾਲੀਆਂ ਆਈਆਂ।
ਇਹ ਬਾਈ 6 ਖਾਨੇ ਵਾਲੀਆਂ ਨੇ, ਇਹ ਜਾਣੀਆਂ ਨੇ ਬਾਈ ਭੰਬੇ ਲੰਡੇ।
ਭੰਬੇ ਲੰਡੇ, ਗੋਰੀ ਦਾ ਪਿੰਡ ਆ ਭੰਬਾ ਲੰਡਾ ਮੈਨੂੰ ਲੱਗਦਾ।
ਹਾਂਜੀ ਹਾਂਜੀ, ਉੱਥੇ ਵੀਰ ਹੁਣਾਂ ਦਾ ਆਰਡਰ ਸੀਗਾ ਆਪਾਂ ਨੂੰ, ਇਹ ਬਾਈ ਰਵੀ ਸੰਧੂ ਆ ਹਰਿਆਣੇ ਤੋਂ।
ਇੱਕ ਆ ਤਿਆਰ ਹੋ ਗਈ, ਇੱਕ ਉਹ ਤਿਆਰ ਹੋਈ ਜਾਂਦੀ, ਇਹਦੇ ਵੀ ਉੱਤੇ ਰਹਿੰਦੀ ਹੈ ਮੈਨੂੰ ਲੱਗਦਾ ਲਾਉਣ ਵਾਲੀ ਹਨਾ।
ਹਜੇ ਰਹਿੰਦਾ ਬਾਈ, ਇਹਦਾ ਵਰਕ ਹੋਣ ਵਾਲਾ ਰਹਿੰਦਾ ਵਾ ਸਾਰਾ। ਇਹ ਨਹੀਂ ਹੈਗਾ ਵੀ ਤੁਹਾਡਾ ਕਿਤੋਂ ਕੱਪੜਾ ਫਸੂਗਾ ਜਾਂ ਕਿਵੇਂ ਆ, ਉਹ ਪ੍ਰੋਪਰ ਕੰਮ ਕਰਕੇ ਦੇਵਾਂਗੇ, ਜਿਵੇਂ ਉਹਨਾਂ ਡੋਲੀਆਂ ਤੇ ਵਰਕ ਹੋਇਆ ਹੋਇਆ, ਐਵੇਂ ਜਿਵੇਂ ਇਹਦੇ ਤੇ ਵੀ ਹੋਊਗਾ ਬਾਈ, ਸਾਰਾ ਕੰਮ ਹੋਣ ਵਾਲਾ ਹਜੇ।
ਅੱਛਾ। ਹੂੰ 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 ਜਿਹੜੀਆਂ ਦੋ ਆਹ ਬਾਈ ਕਬੂਤਰ ਕਵਾਤਰ ਸਾਂਭਣ ਖਾਤਰ ਛੋਟੀਆਂ ਹਨਾ ਡੋਲੀਆਂ ਯਾਰ, ਕਬੂਤਰ ਸਾਂਭਣ ਦਾ ਬੜਾ, ਮੈਨੂੰ ਵੀ ਬਾਈ ਨੇ ਬਣਾ ਕੇ ਭੇਜੀਆਂ ਸੀਗੀਆਂ ਤੇ ਬਹੁਤ ਨਜ਼ਾਰੇਦਾਰ ਚੀਜ਼ ਹੈ ਇਹ ਯਾਰ ਬਾਈ।
ਹਾਂਜੀ ਬਾਈ, 2 ਵਾਲੀਆਂ ਨੇ ਇਹਦੇ ਵਿੱਚ, 4 ਵਾਲੀਆਂ ਵੀ ਨੇ। ਧੰਨਵਾਦ ਬਾਈ।
ਉਸ ਤੋਂ ਬਾਅਦ ਹੀ ਮੈਂ ਵੀਡੀਓ ਕਰਨ ਆਇਆ ਜਦੋਂ ਬਣਾ ਕੇ ਭੇਜੀਆਂ, ਮੇਰੇ ਵੀ ਸਮਾਨ ਬਹੁਤ ਫਿੱਟ ਆਇਆ ਉਹ।
ਬਾਕੀ ਬਾਈ ਆਪਾਂ ਆਹ ਕੁੰਡੀਆਂ ਕੰਡੀਆਂ ਜਿਹੜੀਆਂ ਲਾਉਨੇ ਆ, ਆਪ ਮੋੜ ਕੇ ਬਕਾਇਦਾ ਹੱਥ ਨਾਲ ਬਣਾ ਕੇ ਫੇਰ ਲਾਉਨੇ ਆ ਬਾਈ, ਉਹ ਚਲਮਾ ਕੰਮ ਨਹੀਂ ਰੱਖਿਆ ਹੋਇਆ ਹੈ।
ਹੂੰ ਹੂੰ ਚੱਲ ਮਾਂ ਕੰਮ ਨਹੀਂ ਰੱਖਿਆ ਬਾਈ ਕਹਿੰਦਾ ਵੀ ਐ ਬਣਾ ਕੇ ਲਾਉਣੇ ਆ।
ਠੀਕ ਆ ਨਹੀਂ, ਕਿਉਂਕਿ ਬਾਈ ਆਪਾਂ ਨੂੰ ਸ਼ੌਂਕ ਆ।
ਹੋਰ ਵੀ ਸਮਾਨ ਤੁਹਾਨੂੰ ਦਿਖਾਉਣਾ ਬਾਈ ਕੋਲੇ, ਨਲਕੀਆਂ ਵਗੈਰਾ, ਹੋਰ ਵੀ ਸਮਾਨ ਐਸੈਸਰੀ ਦਾ, ਉਹ ਵੀ ਤੁਹਾਨੂੰ ਦਿਖਾਉਣੇ ਆ ਜਾਓ। ਲੈ ਵੀ ਮਿੱਤਰੋ, ਇੱਕ 12 ਖਾਨੇ ਵਾਲੀ ਵੀ ਬਣਾਈ ਬੈਠਾ ਬਾਈ, ਡੋਲੀ 12 ਖਾਨੇ ਵਾਲੀ ਵੀ ਬਹੁਤ ਵਧੀਆ ਬਣਾਈ ਬੈਠਾ।
ਇਹ ਵੀ ਤੁਹਾਨੂੰ ਦਿਖਾਉਣੇ ਆਗੇ।
ਖਾਨੇ ਵਾਲੀ।
ਬਾਈ ਰਾਜਵੀਰ, ਇੱਕ 12 ਖਾਨੇ ਵਾਲੀ ਡੋਲੀ ਬਣਾਈ ਹੈ, ਮੈਂ ਪਹਿਲਾਂ ਵੀ ਦਿਖਾਤੀ, ਇਹਦੇ ਬਾਰੇ ਪਾਈ ਜਾਣਨਾ।
ਇਹ ਬਾਈ 12 ਖਾਨੇ ਵਾਲੀ ਡੋਲੀ ਆ ਜਿਹੜੀ, ਇਹ ਜਾਣੀ ਆ ਜੀ ਆਪਣੇ ਕੌਂਕੇ ਪਿੰਡ ਜਾਣੀ ਆ। ਵੀਰ ਨਾਲ ਲਖਵੀਰ ਆ, ਬਾਹਰ ਆ ਉਹ ਕੈਨੇਡਾ ਵਾ ਸ਼ਾਇਦ, ਤੇ ਉਹਨਾਂ ਨੇ ਬਣਵਾਈ ਸੀ।
ਕੌਣ? ਅੱਛਾ ਅੱਛਾ, ਕੌਣ ਕਿਉਂ ਤੋਂ?
ਬਣੀ ਨੂੰ ਤਾਂ ਇਹਨੂੰ ਬਹੁਤ ਦਿਨ ਹੋ ਗਏ, ਤੇ ਉਹਨਾਂ ਦੇ ਕਿਸੇ ਰਿਲੇਟਿਵ ਨੇ ਬਾਹਰੋਂ ਆਉਣਾ ਸੀਗਾ, ਕੋਈ ਕਾਰਨ ਕਰਕੇ ਹਜੇ ਇੱਥੇ ਮੇਰੇ ਕੋਲ ਹੀ ਪਈ ਆ।
ਹੂੰ ਹੂੰ ਹੂੰ
ਉਹਨਾਂ ਦੇ ਨੇ ਬਈ ਖੁੱਡਿਆਂ ਦੀਆਂ ਟਾਕੀਆਂ ਨੀਵੀਆਂ ਨੇ। ਪਹਿਲਾਂ ਸਾਡੀ ਗੱਲ ਹੋਈ ਵੀ ਜਿਵੇਂ ਅਸੀਂ ਬਣਾਉਂਦੇ ਆ ਉਵੇਂ ਜਿਵੇਂ ਹਾਰਡ ਬਣਾ ਕੇ ਦੇ ਦਿਓ, ਤੇ ਫਿਰ ਅਸੀਂ ਕਿਹਾ ਵੀ ਚੱਲ ਬਈ ਉਵੇਂ ਬਣਾ ਦਾਂਗੇ।
ਠੀਕ ਆ। ਹੂੰ ਹੂੰ
ਫਿਰ ਬਾਈ ਕਹਿੰਦਾ ਯਾਰ ਵੀ ਸਾਨੂੰ ਖੁੱਡੇ 'ਚ ਵੜਦੀ ਕਰਕੇ ਦੇ, ਵੀ ਇਹਦਾ ਕੋਈ ਹੱਲ ਕਰਕੇ ਦੇ ਜੇ ਤੇਰੇ ਕੋਲ ਕੋਈ ਹੱਲ ਹੈਗਾ ਵਾ।
ਹਾਂ ਹਾਂ
ਫਿਰ ਬਾਈ ਅਸੀਂ ਉਹਦਾ ਹੱਲ ਕਰਕੇ ਦਿੱਤਾ ਖੁੱਡੇ 'ਚ ਪਾਉਣ ਅੰਦਰ।
ਰੇੜੂ ਖੁੱਲਦੇ ਕਰਤੇ ਤੈਂ,
ਹਾਂ ਬਾਈ, ਉਹਦੇ ਬੂਟ ਹੀ ਪਾ ਦੇ ਪੈਰਾਂ 'ਚ,
ਬੂਟ ਹੀ ਪਾ ਦੇ, ਮਤਲਬ ਕਿ ਖੁੱਲਦੇ ਥੱਲੇ ਰੇੜੂ ਪੈਂਦੇ।
ਜਿਵੇਂ ਮਰਜੀ, ਮਤਲਬ ਕਿ ਜਿੱਥੇ ਮਰਜੀ ਘੜੀਸੀ ਚੱਲੋ।
ਲੈ ਵੀ ਮਿੱਤਰਾਂ ਨੂੰ ਊਂ ਵੀ ਧਰ ਸਕਦੇ ਆ ਤੇ ਨਹੀਂ ਰੇੜੂ ਲਾ ਕੇ ਰੋੜਨੀ ਹੈ ਤਾਂ ਜਰਾਬਾਂ ਵਾਂਗੂ ਰੇੜੂ ਚੜ ਜਾਏ ਥੱਲੇ ਵੀ, ਥੱਲੇ ਪਾ ਕੇ ਕਸੇ ਜਾਂਦੇ ਆ ਨਾ ਬਾਈ।
ਹਾਂ ਬਾਈ, ਇਹਦੇ ਮਤਲਬ ਥੱਲੇ ਪਾ ਦੇਣੇ ਨੇ ਐਵੇਂ ਜਿਵੇਂ। ਹਾਂਜੀ, ਬਾਕੀ ਬਾਈ ਜਿਹੜੀ ਅਸੀਂ ਆ 6 12 ਖਾਨੇ ਵਾਲੀ ਡੋਲੀ ਬਣਾਉਂਦੇ ਆ ਨਾ, ਇਹਨੂੰ ਅਸੀਂ 6 ਰੇੜੂ ਲਾਉਂਦੇ ਆ।
ਜੀ ਬਾਈ ਰਾਜ,
ਪੂਰੇ ਪੰਜਾਬ 'ਚ ਕੋਈ ਵੀ ਬੰਦਾ ਨਹੀਂ ਲਾਉਂਦਾ, ਆਪਣਾ ਦਾਅਵਾ ਇਸ ਚੀਜ਼ ਦਾ।
6 ਟਾਇਰ ਜਿਹੜੇ ਲਾਉਂਦੇ ਨਾ ਥੱਲੇ ਰੋੜਨ ਵਾਲੇ ਬਾਈ ਟਾਇਰ, ਇਹ ਕਹਿੰਦਾ 6 ਲਾਉਂਦੇ ਆ ਅਸੀਂ ਤੇ ਕੋਈ ਲਾਉਂਦਾ 4 ਨਹੀਂ ਲਾਉਂਦਾ, ਕਹਿੰਦਾ ਝੁਕਦੀ ਨਹੀਂ ਵਿਚਾਲੋਂ।
ਹਾਂਜੀ, ਰੇੜੂ ਹਾਂ ਜਿਹੜੇ, ਹਾਂ ਬਾਈ, ਉਹ 6 ਹੋਣਗੇ, ਅਸੀਂ 4 ਨਹੀਂ ਲਾਉਂਦੇ ਬਾਈ। ਸੈਂਟਰ ਦੇ ਵਿੱਚੋਂ ਬਾਈ ਵਜਨ ਕੋਈ ਨਹੀਂ ਚੁਕਾਉਂਦਾ। ਹਰੇਕ ਬੰਦਾ ਕਹਿੰਦਾ ਵਾ ਵੀ ਕਾਹਨੂੰ ਰੇੜੂਆਂ ਦਾ ਖਰਚਾ ਬਚਾਉਂਦਾ ਹਰੇਕ ਬੰਦਾ, ਠੀਕ ਹੈ ਕਿ ਨਹੀਂ?
ਕਹਿੰਦਾ ਸਹੀ ਗੱਲ ਆ, ਅਗਲਾ ਕਹਿੰਦਾ ਕੰਪਲੀਟ ਨਹੀਂ ਆਉਂਦੀ ਮੇਰੀ ਮੁੜ ਕੇ ਸਮਾਨ ਦੀ ਜਿਹੜਾ ਮੈਂ ਬਣਾਤਾ।
ਠੀਕ ਹੈ ਕਿ ਨਹੀਂ? ਆ ਬਾਈ ਫੁੱਟ ਰੈਸਟ ਲਾਏ ਨੇ ਸਾਈਡ ਤੇ ਪੈਰ ਰੱਖ ਕੇ ਜਿਵੇਂ ਪਾਣੀ ਪੂਣੀ ਦੇਣ ਵਾਸਤੇ, ਠੀਕ ਆ, ਫੁੱਟ ਰੈਸਟ,
ਆ ਬਾਈ ਨੇ ਇੱਕ ਹੋਰ ਨਵਾਂ ਤਕਨੀਕ ਕੱਢਤੀ, ਕਹਿੰਦਾ ਵੀ ਜਦੋਂ ਕਿਤੇ ਕਬੂਤਰ ਨੂੰ ਪਾਣੀ ਧਾਣੀ ਦੇਣਾ ਜਾਂ ਨਲਕੀ ਨੱਪਾ ਦੇਣਾ ਜਾਂ ਦੇਖਣਾ ਫੜ ਕੇ, ਆਪਾਂ ਤਕਰੀਬਨ ਪੱਟ ਤੇ ਧਰ ਲੈਂਦੇ ਹਾਂ ਕਬੂਤਰ, ਉਹਦੇ ਵਾਸਤੇ ਫੁੱਟ ਰੈਸਟ ਲਾਤੇ ਪਾਸੇ ਧਰਨ ਨਹੀਂ, ਆਪਾਂ ਵਿੱਚ ਪਾਈ ਜਾਂਦੇ ਕਿਤੇ ਜਾਲੀ ਖੋਲ ਲਈ, ਕਿਤੇ ਕੁਛ ਕਰ ਲਿਆ, ਉਹ ਚੀਜ਼ ਕਰਕੇ।
ਠੀਕ ਹੈ ਕਿ ਨਹੀਂ, ਜਿਵੇਂ ਮਰਜੀ। ਹਾਂਜੀ ਬਾਈ, ਇਹ ਚੀਜ਼ ਬਾਈ ਸਪੈਸ਼ਲ ਬਣਾਈ ਆ।
ਆਹ ਯਾਰ ਬਹੁਤ ਸੋਹਣੀ ਚੀਜ਼ ਬਣਾਈ ਰਾਜਵੀਰ ਬਾਈ। ਲਓ ਵੀ ਮਿੱਤਰੋ, ਰਾਜਵੀਰ ਤਾਂ ਮੈਂ ਆਖਿਆ ਕਿਤੇ ਕੱਲੀਆਂ ਡੋਲੀਆਂ ਡਾਲੀਆਂ ਹੀ ਬਣਾਉਂਦਾ ਹੈਗਾ, ਜਾਲੀਆਂ ਜੁਲੀਆਂ ਤਾਂ ਪਤੰਦਰ ਸਾਰਾ ਸਮਾਨ ਹੀ ਲਈ ਬੈਠਾ ਹੋਵੇ। ਰੰਗ ਵੀ ਹੈ ਬਾਈ ਕੋਲ, ਇਧਰ ਤੁਹਾਨੂੰ ਦਿਖਾਉਣਾ ਜ਼ੂਮ ਕਰਕੇ ਜਮਾਂ ਨੇੜਿਓਂ। ਇਹ ਰਾਜਵੀਰ ਕਿਹੜੇ ਕਿਹੜੇ ਰੰਗ ਨੇ ਬਾਈ?
ਇਹਦੇ ਵਿੱਚ ਬਾਈ ਆਪਣੇ ਕੋਲ ਤਕਰੀਬਨ 4-5 ਕਲਰ ਤਾਂ ਨਾਰਮਲ ਜਿਹੜੇ ਚੱਲਦੇ ਹੀ ਨੇ, ਉਹ ਸਾਰੇ ਹੀ ਹੁੰਦੇ ਨੇ, ਲਾਲ, ਨੀਲਾ, ਹਰਾ, ਕਹਿੰਦੇ ਬਈ।
ਦਿਖਾਈ ਚੱਕ ਕੇ।
ਹੁਣ ਇਸ ਟਾਈਮ ਤਾਂ ਬਈ ਅਸੀਂ ਥੋੜੇ ਕਲਰ ਬਣਾ ਕੇ ਰੱਖਦੇ ਹਾਂ, ਕਿਉਂਕਿ ਜਦੋਂ ਇਹਨਾਂ ਨੂੰ ਬਾਹਲਾ ਟਾਈਮ ਬਣਾ ਕੇ ਰੱਖ ਲੈਣਾ ਬਈ, ਇਹਨਾਂ ਦੀ ਜਿਹੜੀ ਤਾਕਤ ਆ ਉਹ ਮੁੱਕ ਜਾਂਦੀ ਹੈ। ਇਹ ਚੰਗਿਆੜਾ ਰੰਗ ਬਣਾਉਂਦੇ ਆ ਆਪਾਂ।
ਚੰਗਿਆੜਾ ਰੰਗ ਬਣਾਉਣੇ।
ਹਾਂ, ਪਿਓਰ ਹੁੰਦਾ ਆਪਣੇ ਕੋਲ ਪੂਰਾ ਵਧੀਆ।
ਠੀਕ ਹੈ, ਠੀਕ ਹੈ ਬਾਈ,
ਹਾਂ, ਤੇ ਇਹ ਹੋ ਜਾਂਦਾ ਫਿਰ ਬਾਈ ਖਰਾਬ ਪਿਆ, ਫਾਇਦਾ ਨਹੀਂ ਹੈਗਾ ਕੋਈ ਉਸ ਚੀਜ਼ ਦਾ, ਘੋਲ ਘੋਲ ਰੱਖਣ ਦਾ ਕੋਈ ਫਾਇਦਾ ਨਹੀਂ। ਚੀਜ਼ ਉਨੀ ਕੀ ਬਣਾ ਲਈਦੀ ਆ ਜਿਹੜੀ ਲੱਗਦੀ ਆ ਆਪਦੀ, ਹਨਾ।
ਜਿੰਨੀ ਕੁ ਲੱਗਦੀ ਹੈ ਪੂਰੀ ਆ ਜੇ।
ਹਾਂਜੀ ਹਾਂਜੀ
ਤੇ ਬਾਈ ਕੋਲੇ ਮੈਨੂੰ ਦੁਕਾਨ ਲੱਗਦਾ ਬਾਈ ਉਹ ਵੀ ਬਣਾਈਆਂ ਪਈਆਂ ਹਨਾ ਤੇਰੇ ਕੋਲੇ, ਖੋਲਣੀਆਂ ਜਿਹੀਆਂ ਵੀ ਦਾਣੇ ਵਾਲੀਆਂ ਟਰੇਆਂ ਕਹਿੰਦੇ ਜਿਹਨਾਂ ਨੂੰ, ਚੱਕੀ ਦਿਖਾਈ ਕਰ।
ਹਾਂਜੀ ਬਾਈ, ਹਾਂਜੀ ਬਾਈ। ਆ ਬਾਈ
ਆਹ ਬਾਹਲੀ ਵੱਡੀ ਬਣਾਈ ਔਰਲੇ ਪਾਸੇ ਰੇਲ ਗੱਡੀ ਦੀ ਲਾਈਨ ਗੱਡੀ ਲਈ।
ਇਹ ਬਾਈ 5 ਫੁੱਟ ਦੀ ਟਰੇ ਆ ਪੂਰੀ, ਠੀਕ ਆ ਨਹੀਂ?
ਠੀਕ ਹੈ ਬਾਈ, ਵੀ ਜਿਵੇਂ ਬੱਚਿਆਂ ਬੁੱਚਿਆਂ ਵਾਲੇ ਕਬੂਤਰ ਉਹਨਾਂ ਨੂੰ ਧਰਨ ਖਾਤਰ।
ਹਾਂਜੀ ਬਾਈ, ਇਹ ਸਪੈਸ਼ਲ ਬਣਵਾਈਆਂ ਸੀਗੀਆਂ, ਇਹ ਹਰਿਆਣੇ ਭੇਜੀਆਂ ਸੀਗੀਆਂ ਕੁਛ ਇੱਕ ਦੋ ਭਰਾ ਹੋਰ ਆ।
ਹੂੰ ਹੂੰ
ਇਹ ਵੀ ਬਾਈ ਉਹ ਲਖਵੀਰ ਦੇ ਘਰੇ ਹੀ ਜਾਣੀ ਆ ਇਹ ਵੀ ਉਹ।
ਲਓ ਵੀ ਮਿੱਤਰੋ, ਲਓ ਵੀ ਮਿੱਤਰੋ, ਜੇ ਕਿਸੇ ਨੇ ਸਮਾਨ ਲੈਣਾ ਤਾਂ ਬਾਈ ਨਾਲ ਕਰ ਲਿਓ ਕੰਟੈਕਟ, ਬਾਈ ਬੜੀ ਰੀਝ ਨਾਲ ਬਣਾਉਂਦਾ ਹਨਾ,
ਤੇ ਆ ਬਾਈ 4 ਫੁੱਟੀਆਂ ਨੇ ਵਿੱਚ। ਭਰਾ ਕਹਿੰਦੇ ਨੇ ਸਾਨੂੰ ਉੱਪਰ ਰੱਖਣ ਨੂੰ ਬਾਈ ਕੁਛ ਨਹੀਂ ਚਾਹੀਦਾ, ਮਤਲਬ ਉਹਦੇ ਉੱਤੇ ਨਾ ਲੱਗਿਆ ਹੋਵੇ, ਹਾਂ ਸਿੰਪਲ।
ਸਿੱਧੀਆਂ ਸਾਫ਼ ਪਲਾਨ ਚਾਹੀਦੀਆਂ।
ਹੱਥ 'ਚ ਫੜ ਕੇ ਦੇਖ ਬਾਈ, ਕੁਆਲਿਟੀ ਦਾ ਪਤਾ ਲੱਗ ਜੂਗਾ।
ਠੀਕ ਹੈ,
ਮਤਲਬ ਉਹ ਦੇਸੀ ਜਿਹਾ ਕੰਮ ਨਹੀਂ ਬਾਈ, ਹਲਕਾ ਚੱਲਦਾ ਕੰਮ ਨਹੀਂ ਕਰਿਆ ਹੋਇਆ।
ਵਾਹ, ਚਾਦਰ ਵਾਹਵਾ ਤਕੜੀ ਲਾਈ ਹੈ ਨਾ ਯਾਰ।
ਹਾਂਜੀ ਵੀਰੇ।
ਆਹ ਕੰਨੀ ਮੋੜਦੇ ਨੀ ਤੁਸੀਂ ਰਾਜਵੀਰ? ਆਹ ਜਿਹੜੀ ਕੰਨੀ ਹੈ ਇਹਦੇ ਉੱਤੇ ਆਹ ਮੁੜੀ ਹੋਈ ਹੈ, ਵੜਦੀ ਨਹੀਂ।
ਕਿਹੜੀ ਬਾਈ? ਬਾਈ ਅੰਦਰਲੇ ਪਾਸਿਓਂ ਆਪਣਾ ਹੱਥ ਨਹੀਂ ਵੱਢੂਗੀ, ਜਿਵੇਂ ਮਰਜ਼ੀ ਹੱਥ ਫੇਰੀ ਫਿਰ ਜਾਵੇ ਬੰਦਾ।
ਠੀਕ ਹੈ ਨਾ, ਵੜਦੀ ਨਹੀਂ ਇਹ।
ਠੀਕ ਹੈ ਕਿ ਨਹੀਂ? ਨਹੀਂ ਨਹੀਂ ਬਈ, ਉਹ ਕੰਮ ਨਹੀਂ ਹੈਗਾ। ਪੂਰੀ ਡੱਬ ਮੋੜੀ ਹੋਊਗੀ ਬਕਾਇਦਾ ਬਈ।
ਹਾਂ ਹਾਂ, ਮੈਂ ਤੁਹਾਨੂੰ ਆਹ ਚੀਜ਼ ਹੈ ਜਿਹੜੀ ਯਾਰ, ਮੈਂ ਇਹੀ ਕਹਿੰਦਾ ਸੀ ਵੀ ਕਿਤੇ ਵੜਦੀ ਤਾਂ ਨਹੀਂ, ਪਰ ਨਹੀਂ ਵੜਦੀ ਬਾਈ।
ਆਹ ਚੀਜ਼ ਪੂਰੀ। ਹਾਂ
ਬਹੁਤ ਵਧੀਆ ਚੀਜ਼ ਬਣਾਈ ਹੈ, ਮੈਂ ਹੱਥ ਫੇਰ ਰਿਹਾ ਤੁਹਾਡੇ ਸਾਹਮਣੇ।
ਠੀਕ ਹੈ। ਕੱਲੀ ਇਹਦੀ ਨਹੀਂ ਬਾਈ, ਜਿਹੜੀ ਆਪਾਂ ਵੀ ਬਣਾਉਂਦੇ ਆ 2 ਫੁੱਟ ਦੀ, ਇਹਦਾ ਵੀ ਇਹੀ ਹਾਲ।
ਠੀਕ ਹੈ ਨਾ। ਇਹਦੀ ਵੀ 2 ਫੁੱਟ ਇਹਦਾ ਵੀ ਮੋੜ ਦਿਓ। ਉਹ ਬੱਲੇ ਬੱਲੇ।
ਹਾਂਜੀ ਬਾਈ,
ਇੱਕ ਦੂ ਜਮਾਂ ਹੀ ਛੋਟੀਆਂ ਹੁੰਦੀਆਂ ਬਦਾਮਾਂ ਵਾਲੀਆਂ ਟਰੇਆਂ।
ਆ ਵੀ ਨੇ ਬਾਈ ਆਪਣੇ ਕੋਲ ਛੋਟੀਆਂ ਡੱਬੀਆਂ ਹੁੰਦੀਆਂ ਨੇ, ਉਹ
ਲੈ ਵੀ ਮਿੱਤਰੋ, ਬਾਈ ਨੇ ਡੱਬੀਆਂ ਬਣਾਈਆਂ ਬਦਾਮਾਂ ਵਾਲੀਆਂ, ਪਿੰਜਰੇ 'ਚ ਵੀ ਟੰਗੀ ਜਾਂਦੀ ਆ, ਇਹਦੇ ਹੁੱਕਾਂ ਦਿੱਤੀਆਂ ਤੇ ਊਂ ਵੀ ਧਰ ਸਕਦੇ ਆ। ਇਹ ਚੌੜੀਆਂ ਰਾਜਵੀਰ ਤਾਂ ਰੱਖੀਆਂ ਵਿੱਚ ਵੜ ਕੇ ਕਬੂਤਰ ਡੋਲੇ ਵਾਲੇ ਨਾਲ ਪਤਲੀ ਪਤਲੀ ਟਰੇ ਭੜਕਾ ਆਉਂਦਾ ਹਨਾ।
ਆ ਬਾਈ ਤਾਂ ਹੀ ਰੱਖਦੇ ਆ ਬਾਈ। ਹਾਂਜੀ ਹਾਂਜੀ ਹਾਂਜੀ, ਜਿਵੇਂ ਹੁਣ ਦੋ ਕਬੂਤਰਾਂ ਨੂੰ ਪਾਉਣੇ ਨੇ, ਇਕੱਲੇ ਕਬੂਤਰ ਨੇ ਬਦਾਮ ਦਾ ਖਾਣਾ।
ਆਹ ਦੇਖ ਬਾਈ, ਐ ਨਾ ਉਹਦੇ ਚ ਜਿਵੇਂ ਐ ਪੈ ਜਾਂਦੀ ਹੈ ਵਿਚਾਲੇ ਜਾ ਕੇ, ਉਹਦੇ ਵਿੱਚ ਐ ਬਦਾਮ ਆਪਾਂ ਤਾਹਾਂ ਵੀ ਟੰਗ ਸਕਦੇ ਆ ਤੇ ਨਹੀਂ ਆਪਾਂ ਥੱਲੇ ਵੀ ਧਰ ਸਕਦੇ ਆ। ਇਹ ਚੌੜੀਆਂ ਬਣਾਈਆਂ ਬਾਈ ਨੇ, ਇਹਨਾਂ ਦੀ ਵੀ ਕੰਨੀ ਮੋੜੀ ਹੋਈ ਹੈ ਬਾਹਰ ਨੂੰ।
ਪੂਰੀ ਬਾਈ ਡੱਬ ਮੁੜੀ ਹੋਊਗੀ ਬਕਾਇਦਾ, ਇਸੇ ਕਰਕੇ ਵੀ ਇਹ ਹੱਥ ਵੜਦੀ ਆ, ਤਿੱਖੀ ਹੋ ਜਾਂਦੀ ਆ ਬਾਈ ਇਹ ਜਿਹੜੀ ਮਤਲਬ ਕਿ ਹੁੰਦੀ ਆ।
ਹੱਥ ਆ ਵੀ ਬਹੁਤ ਸੋਹਣਾ ਸਮਾਨ ਬਣਾਇਆ ਬਾਈ ਨੇ।
ਇਹ 3 ਫੁੱਟ ਦੀਆਂ ਨੇ ਬਾਈ।
ਅਲਾ ਮਿੱਤਰੋ, ਇੱਕ ਤੁਹਾਨੂੰ ਹੋਰ ਚੀਜ਼ ਦਿਖਾਉਣਾ ਯਾਰ, ਬਾਕੀ ਤਾਂ ਸਾਰਾ ਕੁਝ ਠੀਕ ਹੈ। ਲੈ ਵੀ ਆਂਡੇ ਵੀ ਲਿਜਾ ਸਕਦੇ ਤੁਸੀਂ ਬਾਈ ਕੋਲੋਂ। ਤੇ ਬਾਈ ਰਾਜਵੀਰ, ਇਹ ਉਹ ਡੰਮੀ ਆਂਡੇ ਮੰਗਾਇਆ, ਡੰਮੀ ਕਹਿੰਦੇ ਨੇ ਜਦੋਂ ਕਦੇ ਕਬੂਤਰ ਕਬਾਤਰ ਪੱਟਣੇ ਆ ਜਾਂ ਕਬੂਤਰੀਆਂ ਬਾਹਲੀਆਂ ਧਰਦੀਆਂ।
ਹਾਂਜੀ ਹਾਂਜੀ ਬਾਈ, ਡੰਮੀ ਕਹਿ ਦਿੰਦੇ। ਹਾਂਜੀ ਬਾਈ, ਜਿਵੇਂ ਕਬੂਤਰੀਆਂ ਆਂਡੇ ਧਰੀ ਜਾਂਦੀਆਂ ਨੇ ਹਨਾ, ਆਪਾਂ ਕਹਿੰਦੇ ਯਾਰ ਮੁੜ ਕੇ ਆਂਡਿਆਂ ਤੋਂ ਲੱਗਦੀਆਂ ਨੇ ਜਾਂਦੀਆਂ ਹਨਾ।
ਹਾਂ ਹਾਂ, ਕਈ ਬੰਦੇ ਕਹਿੰਦੇ ਸਾਡੇ ਕੋਲ ਕਬੂਤਰ ਆਂਡੇ ਨਹੀਂ ਧਰਦੇ, ਬਈ ਧਰੇ ਧਰਾਏ ਲੈ ਜਿਓ, ਵਾਧੂ ਆਂਡੇ ਆ। ਤੁਹਾਨੂੰ ਦਿਖਾਉਣਾ ਨੇੜੇ ਕਰਕੇ ਕੈਮਰਾ ਲਓ, ਵਾਧੂ ਵਾਧੂ ਆਂਡੇ ਪਏ ਨੇ ਬਾਈ ਕੋਲੇ, ਝੋਲਾ ਭਰੀ ਫਿਰਦਾ ਪਤੰਦਰ।
ਜਿੰਨੇ ਮਰਜ਼ੀ ਬਾਈ, ਜਿੰਨੇ ਮਰਜ਼ੀ ਲੈ ਜੇ ਬਾਈ।
ਐਨੇ ਤਾਂ ਤੂੰ ਸਾਰੀ ਉਮਰ ਚ ਨਹੀਂ ਧੋਣਾ ਰਾਜਵੀਰ।
ਇਹਨੇ ਤਾਂ ਬਾਈ ਕਬੂਤਰਾਂ ਨੇ ਨੀ ਦੇਣੇ ਜਿੰਨੇ ਬਣਾਏ ਪਏ ਨੇ।
ਹਾਂ, ਆਹ ਲੈ ਬਾਈ, ਝੋਲਾ ਭਰੀ ਫਿਰਦਾ ਬਾਈ ਰਾਜਵੀਰ। ਇਹਦਾ ਰੇਟ ਕੀ ਆਂਡਿਆਂ ਦਾ?
ਰੇਟ ਬਾਈ ਇਹਦਾ ਆਂਡਿਆਂ ਦਾ ਹੁੰਦਾ ਵਾ ਸਾਰਾ ਹੀ 25 ਕੁ ਰੁਪਈਏ ਦਾ ਸੈੱਟ ਹੁੰਦਾ ਬਾਈ ਇਹ ਦੋ ਅੰਡੇ।
ਦੋ ਆਂਡੇ 25 ਰੁਪਏ ਦੇ, 25 ਰੁਪਈਆਂ ਦੇ ਦੋ ਆਂਡੇ ਬਾਈ ਕੋਲੇ।
ਹਾਂ, 25 ਕੁ ਰੁਪਈਏ ਦੇ ਹੁੰਦੇ ਨੇ।
ਨਲਕੀਆਂ ਨੁਲਕੀਆਂ।
ਇਹ ਜਿਹੜੇ ਆਂਡੇ ਨੇ ਵੀਰੇ, ਇਹਦੇ ਵਿੱਚ ਦੋ ਤਿੰਨ ਕੁਆਲਿਟੀਆਂ ਆਉਂਦੀਆਂ ਨੇ। ਇੱਕ ਲਾਈਟ ਆਉਂਦੀ ਹੈ ਇਦੋਂ, ਤੇ ਇਹ ਆਪਣੇ ਕੋਲ ਹੈਵੀ ਵਾਲੇ ਨੇ।
ਹਾਂ ਹਾਂ ਹਾਂ
ਇਹ ਮਤਲਬ ਉਹ ਨਹੀਂ ਰੁੜਦੇ ਹੈਗੇ ਵੀ ਜਿਵੇਂ ਕਬੂਤਰ ਦਾ ਨਾਰਮਲ ਆਂਡਾ ਹੁੰਦਾ ਜਿਵੇਂ weight ਦੇ ਵਿੱਚ, ਇਹ ਉਵੇਂ ਹੁੰਦਾ ਵਾ।
ਹਾਂ ਹਾਂ,
ਜਿਹੜੇ ਇੱਕ ਹੋਰ ਆਉਂਦੇ ਨੇ ਉਹ ਹਲਕੇ ਹੁੰਦੇ ਨੇ ਬਹੁਤ, ਉਹ ਫਿਰ ਉਹੀ ਭੱਜੇ ਫਿਰੀ ਜਾਂਦੇ ਨੇ।
ਠੀਕ।
ਬਾਈ ਨਲਕੀਆਂ ਹੁੰਦੀਆਂ ਨੇ ਪਲਾਸਟਿਕ ਦੀਆਂ, ਹੁਣ ਤਾਂ ਬਾਈ ਤਾਂਬੇ ਦੀਆਂ ਲੋਹੇ ਦੀਆਂ ਨਲਕੀਆਂ ਤਾਂ ਖਤਮ ਹੀ ਕਰਤੀਆਂ ਤਕਰੀਬਨ, ਤੇ ਬਣਾਉਂਦੇ ਵੀ ਬਹੁਤ ਘੱਟ ਲੋਕ ਨੇ ਹੁਣ ਤਾਂ ਵੀਰੇ।
ਹਾਂ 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 ਹਾਂ,
ਆ ਪਲਾਸਟਿਕ ਦੀ ਸਾਰਾ ਚਾਈਨਾ ਮੇਡ ਸਮਾਨ ਆਉਂਦਾ ਬਾਈ।
ਚਾਈਨਾ ਮੇਡ ਸਮਾਨ ਦਾ ਕਾਟਰ ਕੂਟਰ ਵੀ ਹੈ ਬਾਈ ਕੋਲੇ।
ਹਾਂਜੀ ਹਾਂਜੀ, ਜਿਵੇਂ ਆ ਬਦਾਮ ਕਟਰ ਨੇ ਵੀਰੇ। ਠੀਕ ਹੈ ਜੀ।
ਠੀਕ ਹੈ ਬਾਈ,
ਹਾਂਜੀ, ਇਹ ਵੀ ਹੁੰਦੇ ਨੇ ਆਪਣੇ ਕੋਲ। ਥੱਲਾਂ ਵੀਰੇ ਆਪ ਵੀ ਬਣਾਉਂਦੇ ਆ ਇਹ।
ਥੱਲਾ ਵੀ ਪਈਆਂ ਬਾਈ ਕੋਲੇ।
ਹਾਂਜੀ,
ਆਹ ਕੀ ਹੈ ਬਾਈ? ਇਹ ਖੱਟੇ ਜਿਹੜੇ ਕੜੇ ਜੇ ਪਏ, ਇਹ
ਇਹ ਬਈ ਨਾ ਵਾਟਰ ਬੋਟਲ ਹੁੰਦੀ ਆ, ਜਿਵੇਂ ਇਹ ਲੱਗ ਜਾਂਦੀ ਆ ਉੱਥੋਂ ਇੱਕ ਠੰਡੇ ਵਾਲੀ ਬੋਤਲ ਲਈ ਚੱਕ ਕੇ ਖਾਲੀ ਜੀ ਕੋਈ।
ਵਾਟਰ ਬੋਤਲ ਤੇ ਲੱਗ ਜਾਂਦੀ ਹੈ। ਅੱਛਾ, ਪਾਣੀ ਪੀਣ ਵਾਲਾ ਜੁਗਾੜ ਹੈ।
ਹਾਂਜੀ, ਜਿਵੇਂ ਕਬੂਤਰਾਂ ਨੂੰ ਮਤਲਬ ਕਈ ਭਰਾ ਕਹਿ ਜਾਂਦੇ ਨੇ ਯਾਰ ਸਾਨੂੰ ਨਾ ਮਤਲਬ ਕੋਈ ਇਹੋ ਜਿਹਾ ਜੁਗਾੜ, ਜਿਵੇਂ ਅੱਜ ਕੱਲ ਡਰਿੰਕਰ ਚੱਲਦੇ ਨੇ ਛੋਟੇ, ਉਹ ਨਾ ਬਈ ਖੁੱਡਿਆਂ ਦੇ ਆਪਣੇ ਜਾਲੀਆਂ ਦੇ ਵਿੱਚ ਲਾਉਂਦੇ ਨੇ।
ਹੂੰ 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 ਜੀ ਬਾਈ,
ਇਹਨੂੰ ਕੋਕ ਵਾਲੀ ਬੋਤਲ ਕੋਈ ਵੀ ਹੋਵੇ ਲਿਆ ਪੁੱਤ, ਚਾਹੇ ਆਹੀ ਲਿਆ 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 ਬਸ।
ਲੈ ਲੈ, ਕੋਈ ਚੱਕਰ ਨਹੀਂ ਲਿਆ, ਗੱਲ ਹੀ ਕੋਈ ਉਰੇ ਲੈ, ਇਹਨੂੰ ਖੋਲ ਥੋੜਾ ਟਾ ਬਸ ਇਹਦੇ ਤੇ ਮੂਹਰੇ ਹੋ ਕੇ ਕੱਸ ਕੇ ਨਾ ਕੈਮਰੇ ਦੇ।
ਬਾਈ ਇਹ ਐਂ
ਇਹਨੂੰ ਬਾਈ ਜਿਵੇਂ ਨਾਰਮਲ ਬਸ ਬੋਤਲ ਲੈ ਲੈਣੀ ਆ ਤੁਹਾਡੀ, ਠੀਕ ਹੈ ਕਿ ਨਹੀਂ, ਉਹਦੇ ਉੱਤੇ ਨੂੰ ਐਂ ਕੱਸ ਲੈਣਾ, ਇਹਦੇ ਵਿੱਚ ਬਾਈ ਪਾਣੀ ਪਾ ਲੈਣਾ ਵਾ ਬੋਤਲ ਦੇ ਵਿੱਚ, ਪਾਣੀ ਪਾ ਕੇ ਮੁੜ ਕੇ ਡਾਟਾ ਉੱਤੇ ਐਂ ਕੱਸ ਲੈਣਾ ਇਹਦੇ, ਪਾਣੀ ਇਹਦੇ ਵਿੱਚ ਆਈ ਜਾਂਦਾ ਵਾ, ਠੀਕ ਆ, ਜਿੰਨਾ ਆਊਗਾ।
ਹੂੰ ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ ਬਾਈ, ਬਸ ਜਿੰਨਾ ਪੀ ਲਿਆ ਉਨਾ ਹੀ ਆ ਜੂ।
ਹਾਂਜੀ, ਆਹ ਬਾਈ ਇਹਦਾ ਕਲੰਪ ਆ, ਇਹ ਜਾਲੀ ਦੇ ਵਿੱਚ ਟੰਗਿਆ ਜਾਂਦਾ ਵਾ ਨਾਲ ਐ, ਜਿੱਥੇ ਮਰਜ਼ੀ ਟੰਗ ਲਓ।
ਆਹ ਕਲੰਪ ਉੱਤੇ ਜਿਹੜਾ ਜਿੱਥੇ ਮਰਜ਼ੀ ਟੰਗ ਦਿਓ ਯਾਰ, ਅੰਦਰਲੇ ਪਾਸੇ ਟੰਗ ਦਿਓ, ਬਾਹਰਲੇ ਪਾਸੇ ਟੰਗ ਦਿਓ।
ਬਾਹਰ ਇਹ ਬਾਈ ਜਾਲੀ ਕਟਿੰਗ ਕਰਕੇ ਅੰਦਰਲੇ ਪਾਸੇ ਲੱਗ ਜਾਂਦਾ, ਬੋਤਲ ਬਾਹਰ ਆ ਜਾਂਦੀ ਆ, ਪਾਣੀ ਪਾਣੀ ਵਾਲੀ ਸਿਰਫ ਆਹ ਅੰਦਰ ਚਲੀ ਜਾਂਦੀ ਆ।
ਠੀਕ ਆ ਬਾਈ, ਠੀਕ ਹੈ।
ਹਾਂਜੀ, ਇਹ ਇੱਕ ਇਹਦੇ ਵਿੱਚ ਬਾਈ ਵੱਡੇ ਸਾਈਜ਼ ਵੀ ਆਉਂਦੇ ਨੇ, ਛੋਟੇ ਵੀ ਆਉਂਦੇ ਨੇ।
ਇਹ ਸਾਰਿਆਂ ਨੂੰ ਵਧੀਆ ਮੈਨੂੰ ਲੱਗਦਾ ਲੋਟ ਆ ਯਾਰ ਕੜਾ ਹਨਾ। ਤੇ ਇੱਕ ਆਹ ਸਪਰੇਅ ਵਾਲੇ, ਆਹ ਸਪਰੇਅ ਵਾਲੇ
ਹਾਂਜੀ ਬਾਈ, ਇਹ ਸਪਰੇਅ ਵਾਲੀਆਂ ਬੋਤਲਾਂ ਨੇ ਜੀ ਖਾਲੀ, ਕਿਸੇ ਵੀਰ ਭਰਾ ਨੂੰ ਚਾਹੀਦੀਆਂ ਹੁਣ ਆਪਣੇ ਕੋਲੋਂ ਖਾਲੀ ਵੀ।
ਵੇਲ। ਹਾਂ ਹਾਂ
ਕਈ ਮਤਲਬ ਭਰਾ ਕਹਿੰਦੇ ਨੇ ਯਾਰ ਅਸੀਂ ਆਪ ਬਣਾਉਣਾ ਜਾਂ ਕਿਵੇਂ ਆ ਹਨਾ, ਆਪਾਂ ਨੂੰ ਕੋਈ ਇਤਰਾਜ਼ ਨਹੀਂ, ਖਾਲੀ ਲੈ ਕੇ ਜਾਣੀ ਬਾਈ ਆਪਾਂ ਖਾਲੀ ਵੀ ਦੇ ਦਿਆਂਗੇ।
ਹੂੰ ਖਾਲੀ ਬੋਤਲਾਂ ਵੀ ਦੇ ਦਿੰਦਾ ਬਾਈ ਕਹਿੰਦਾ ਮੈਂ।
ਠੀਕ ਆ ਕਿ ਨਹੀਂ, ਬਹੁਤ ਪਈਆਂ ਨੇ ਜਿਵੇਂ ਮਰਜ਼ੀ।
ਉਸ ਤੋਂ ਬਾਅਦ ਬਾਈ ਕੋਲੇ ਪਿੰਜਰੇ ਵੀ ਆ ਬਾਈ, ਜਿਹੜੇ ਆਪਾਂ ਕਬੂਤਰ ਬਾਜ਼ੀਆਂ ਤੇ ਪਿੰਜਰੇ ਲੈ ਕੇ ਜਾਂਦੇ ਹਾਂ।
ਠੀਕ ਹੈ ਜੀ, ਲੌਕ ਵਾਲੀਆਂ ਠੱਲਾਂ ਨੇ ਬਾਈ।
ਠੀਕ ਹੈ ਬਾਈ।
ਠੀਕ ਹੈ ਜੀ, ਤੇ ਆਹ ਕੌਲੀਆਂ ਹੁੰਦੀਆਂ ਨੇ ਪਾਣੀ ਦੀਆਂ।
ਤੇ ਜੇ ਕਿਸੇ ਨੇ ਕੋਈ ਰੇਟ ਪੁੱਛਣਾ ਜਾਂ ਗੱਲ ਕਰਨੀ ਹੈ ਬਾਈ ਨਾਲ, ਬਾਈ ਰਾਜਵੀਰ ਨੰਬਰ ਬੋਲੀ ਤੇਰਾ ਕਿਹੜਾ ਚੱਲਦਾ ਹੈ?
ਵੀਰੇ ਨੰਬਰ ਆਪਣਾ ਚੱਲਦਾ 88729 36702 ਵੀਰੇ, 88729 36705।
ਹਾਂ
ਜ਼ਿਆਦਾਤਰ ਵੀਰੇ 702 ਵਾਲੇ ਨੰਬਰ ਤੇ ਲਾ ਲਿਆ ਕਰੋ।
88729 36702 ਇਹ ਨੰਬਰ ਤੇ ਫੋਨ ਲਾ ਲਿਆ ਕਰੋ ਬਾਈ, ਇਹ ਚੱਕ ਲੈਂਦੇ ਵੀਰ।
ਹਾਂਜੀ, 36700। ਹਾਂਜੀ,
ਉਸ ਤੋਂ ਬਾਅਦ ਬਾਈ ਕੋਲੇ ਕੱਪੜਾ ਵੀ ਹੈ।
ਠੀਕ ਹੈ ਕਿ ਨਹੀਂ। ਕਈ ਵਾਰੀ ਵੀਰ ਮਤਲਬ ਕਿ ਹਾਂਜੀ, ਕਿਉਂਕਿ ਜਿਹੜਾ 5 ਵਾਲਾ ਨੰਬਰ ਆ, ਕਈ ਵਾਰੀ ਵੀਰ ਇੱਧਰ ਉੱਧਰ ਹੁੰਦਾ ਜਾਂ ਮੈਂ ਬਾਹਰ ਅੰਦਰ ਹੁੰਦਾ, ਫਿਰ ਰੇਟ ਰੱਖਣਾ ਵਿੱਚ
ਰਾਜਵੀਰ ਸਾਰੇ ਰੰਗ ਹੀ ਅਵੇਲੇਬਲ ਆ, ਕੋਈ ਫਿੱਟ ਦਾ ਤਾਂ ਨਹੀਂ ਰੰਗ? ਕਾਲਾ, ਹਰਾ, ਨੀਲਾ, ਸੰਤਰੀ।
ਬਾਈ। ਇਹਦੇ ਵਿੱਚ ਦੇਖੋ ਆਪਾਂ ਜਿਹੜੀ ਗੱਲ ਕਰਦੇ ਆ ਬਾਈ, ਕੱਪੜੇ ਦੀ ਗਾਰੰਟੀ ਕਿਸੇ ਦੀ ਵੀ ਨਹੀਂ ਹੈਗੀ, ਕੋਈ ਵੀ ਬੰਦਾ ਨਹੀਂ ਦਿੰਦਾ ਹੈਗਾ।
ਹਾਂ ਹਾਂ ਇੱਕ ਜੋਟ ਚੱਕ ਕੇ ਲਿਆ ਪੁੱਤ ਯਾਰ, ਜੋਟ ਹੀ ਬਹੁਤ ਸੋਹਣੀ ਪਈ ਹੈ ਯਾਰ, ਉਹ ਵੇਚਣ ਖਾਤਰ ਲਿਆਂਦੀ ਰਾਜਵੀਰ ਕੇ ਰੱਖੀ?
ਠੀਕ ਹੈ, ਨਹੀਂ ਬਾਈ ਇਹ ਤਾਂ ਸਾਡੀ ਸਾਂਭ ਤੋਂ ਪਰੇ ਹੋਈ ਹੋਈ ਆ, ਵੈਸੇ ਹੀ ਮਤਲਬ ਕਿ ਇੱਧਰ ਇੱਕ ਪਾਸੇ ਕਰੀ ਹੋਈ ਆ ਸਾਡੀ, ਤੇ ਥੋੜਾ ਜਿਹਾ ਆਪਦੇ ਕੋਲ ਟਾਈਮ ਹੈ ਨਹੀਂ ਬਾਈ, ਮਤਲਬ ਕਿ ਐਵੇਂ ਕਹਾਂ।
ਹਾਂ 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 ਹਾਂ
ਇਹ ਨਾ ਬਾਈ ਮੈਂ ਪਾਕਿਸਤਾਨੋਂ ਮੰਗਾਈ ਸੀਗੀ।
ਪਾਕਿਸਤਾਨ ਚੋਂ ਇਹੀ ਜੋਟ ਹੈ ਬਾਈ ਤੁਹਾਨੂੰ।
ਹਾਂਜੀ, ਆਪਾਂ ਨੂੰ ਨਾ ਇਹ ਗਿਫਟ ਕਰੀ ਸੀ, ਉੱਥੇ ਸਾਡੇ ਇੱਕ ਭੱਟੀ ਸਾਹਿਬ ਸੀਗੇ, ਉਹ ਮੋਚੀ ਦਾ ਕੰਮ ਕਰਦੇ ਸੀਗੇ।
ਹਾਂ
ਇਹ ਅਸਲ 'ਚ ਬਾਈ ਹੁੰਦੀ ਤਿੱਤਰਾਂ ਵਾਲੀ ਆ,
ਤਿੱਤਰਾਂ ਵਾਲੀ ਹੁੰਦੀ ਹੈ, ਕਬੂਤਰਾਂ ਵਾਲੀ ਨਹੀਂ ਹੁੰਦੀ ਇਹ।
ਕਬੂਤਰਾਂ ਵਾਲੀ ਨਹੀਂ ਹੁੰਦੀ, ਅਸਲ ਦੇ ਵਿੱਚ ਇਹ ਤਿੱਤਰਾਂ ਹੁੰਦੀ ਆ।
ਬਾਈ ਰਾਜਵੀਰ ਕਹਿੰਦਾ ਪਾਕਿਸਤਾਨ ਤੋਂ ਗਿਫਟ ਆਈ ਹੈ ਬਾਈ ਮੈਨੂੰ, ਇਹ ਤਿੱਤਰਾਂ ਵਾਲੀ ਹੁੰਦੀ ਹੈ।
ਠੀਕ ਹੈ, ਇਹਨੂੰ ਲਿਆਉਣ ਖਾਤਰ ਬਾਈ ਬਹੁਤ ਪੰਗਾ ਪਿਆ, ਏਅਰਪੋਰਟ ਤੇ ਆ ਗਿਆ ਮੇਰੇ ਨਾਲ ਮਤਲਬ ਕਿ, ਤੇ ਬਹੁਤ ਔਖੀ ਲੈ ਕੇ ਆਂਦੀ ਪਤੰਦਰਾਂ ਨੇ, ਮੇਰਾ ਪਲੇਨ ਵੀ ਉਦਣੇ ਮਿਸ ਹੋ ਜਾਣਾ ਸੀਗਾ। ਤੇ ਪਹਿਲਾਂ ਬਾਈ ਕਾਫੀ ਟਾਈਮ ਬਾਹਰ ਲਾਇਆ, 10-12 ਸਾਲ ਬਾਹਰ ਲਾਏ ਨੇ ਇੱਧਰ।
ਠੀਕ ਬਾਈ ਨੇ ਵਾਹਵਾ ਟਾਈਮ ਬਾਹਰ ਲਾਇਆ ਤੇ ਬਾਹਰੋਂ ਗਿਫਟ ਆਈ ਹੋਈ ਜੋਟ ਹੈਗੀ ਬਾਈ, ਇਹਨੂੰ ਸੰਭਾਲ ਕੇ ਰੱਖਿਆ ਕਰ, ਨਹੀਂ ਇਹ ਗਾਹਾਂ ਗਾਹਾਂ ਗਿਫਟ ਹੋ ਜਾਣੀ ਹੈ ਕਿਸੇ ਪਾਸੇ, ਦੱਸ ਦੇਣਾ ਤੈਨੂੰ।
ਬਸ ਬਾਈ ਇਹ ਨਹੀਂ ਬਾਈ ਇਹਨੂੰ ਸਾਂਭ ਲੈਂਦੇ ਆ, ਇਹ ਵੈਸੇ ਤਾਂ ਮੈਂ ਰੱਖਦਾ ਨਹੀਂ ਹੁੰਦਾ, ਅੱਜ ਸਾਹਮਣੇ ਪਈ ਰਹੇ।
ਹਾਂ ਇਹ ਹਾਂ ਮੇਰੇ ਸਾਹਮਣੇ ਆ ਗਈ ਤੈਨੂੰ ਪਾਕਿਸਤਾਨ ਵਾਲੀ। ਬਾਈ ਮੈਂ ਸੁਣਿਆ ਨੈਟ ਵੀ ਪਿਆ ਤੁਹਾਡੇ ਕੋਲ ਹਨਾ,
ਹਾਂਜੀ ਬਾਈ, ਨੈਟ ਵੀ ਹੁੰਦਾ ਜੀ
ਇਹ ਕਿੱਥੋਂ ਤੱਕ ਤੁਸੀਂ ਮਾਲ ਪਹੁੰਚਾਉਣੇ ਹੋ? ਪੰਜਾਬ ਪੰਜਾਬ ਕੇ ਕਿਤੇ ਵੀ?
ਬਾਈ, ਆਲ ਪੰਜਾਬ 'ਚ ਹੋਮ ਡਿਲੀਵਰੀ ਕਰਕੇ ਦਵਾਂਗੇ। ਠੀਕ ਆ, ਸਿਰਫ ਬਾਈ ਮੈਂ ਇੱਕ ਤਾਂ ਛਤਰੀਆਂ, ਗੋਲ ਪਿੰਜਰੇ ਇਹ ਨਹੀਂ ਬਾਈ ਮੈਂ ਭੇਜਦਾ।
ਕਿਉਂ?
ਕਾਰਨ ਇਹਦਾ ਇਹ ਆ ਬਾਈ, ਰਾਹ ਦੇ ਵਿੱਚ ਮਤਲਬ ਕਿ ਕੋਈ ਇਹਨੂੰ ਨੁਕਸਾਨ ਹੋ ਜਾਵੇ, ਕਿਉਂਕਿ ਇਹ ਬਹੁਤ ਲਾਈਟ ਵੇਟ ਚੀਜ਼ਾਂ ਹੁੰਦੀਆਂ ਨੇ ਭਰਾ।
ਹੂੰ ਹੂੰ ਹੂੰ
ਠੀਕ ਆ ਕਿ ਨਹੀਂ? ਕਈ ਵਾਰੀ ਰੱਖਣ ਵੇਲੇ ਅਗਲਾ ਚੱਕ ਕੇ ਮਾਰਦਾ ਬਾਈ।
ਹੂੰ
ਠੀਕ ਆ, ਮੁੜ ਕੇ ਵਿੰਗ ਪੈ ਗਿਆ, ਅਗਲੇ ਨੇ ਕਹਿਣਾ ਬਾਈ ਯਾਰ ਅਸੀਂ ਤੈਨੂੰ ਪੈਸੇ ਪੂਰੇ ਦਿੱਤੇ ਸੀ, ਇਹ ਤਾਂ ਤੇਰਾ ਮਤਲਬ ਕਿ ਵਿੰਗਾ ਹੋ ਕੇ ਆ ਗਿਆ।
ਠੀਕ ਹੈ ਬਾਈ।
ਠੀਕ ਹੈ ਨਾ, ਆਪਾਂ ਇਹ ਚੀਜ਼ ਤੋਂ ਥੋੜਾ ਜਿਹਾ ਡਰਦੇ ਆ, ਜਾਂ ਰਾਹ 'ਚ ਤੁਹਾਡਾ ਸਮਾਨ ਨਾ ਪਹੁੰਚੇ, ਉਸ ਚੀਜ਼ ਤੋਂ ਥੋੜਾ ਜਿਹਾ ਹੁੰਦਾ ਵਾ।
ਹੂੰ
ਠੀਕ ਹੈ ਨਾ? ਹਾਂਜੀ ਬਾਈ,
ਹੂੰ ਵੀ ਜੇ ਤੇਰੇ ਸਮਾਨ ਦੇ ਨਾਲ ਮੰਗਾਉਂਦਾ ਬੰਦਾ
ਫਿਰ ਭੇਜ ਦਈਦਾ, ਕੋਈ ਦਿੱਕਤ ਨਹੀਂ ਬਈ, ਫਿਰ ਉਹ ਆਪਾਂ ਆਪਣੀ ਜ਼ਿੰਮੇਵਾਰੀ ਤੇ ਆਪਦੀ ਰਿਸਪੌਂਸਿਬਿਲਟੀ ਤੇ ਕਰੀ ਪਏ।
ਫਿਰ ਆਪਦੀ ਰਿਸਪੌਂਸਿਬਿਲਟੀ ਤੇ ਭੇਜ ਦਿਆਂ ਬਸ। ਠੀਕ ਹੈ।
ਹਾਂਜੀ ਹਾਂਜੀ ਬਈ, ਹੁਣ ਜਿਵੇਂ
ਹੋਰ ਕੋਈ ਗੱਲਬਾਤ ਕਹਿਣੀ ਹੋਵੇ ਕਬੂਤਰਬਾਜ਼ਾਂ ਨੂੰ, ਭਰਾਵਾਂ ਨੂੰ, ਸਾਰਿਆਂ ਨੂੰ?
ਹੁਣ ਆ ਬਾਈ ਛਾੜ ਨੇ ਪਿੰਜਰੇ ਤੇ ਦੇਣ ਵਾਲੇ ਸਪੈਸ਼ਲ।
ਹੂੰ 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 ਤਿਆਰ ਕਰਾਉਣੇ ਇਹ?
ਆਪਾਂ ਆਪ ਤਿਆਰ ਕਰਦੇ ਆ ਬਾਈ ਘਰੇ।
ਠੀਕ ਹੈ ਬਾਈ।
ਠੀਕ ਆ। ਨਹੀਂ ਬਾਜੀ ਤੇ ਲਿਜਾਣ ਵਾਲੇ ਪਿੰਜਰਿਆਂ ਦੇ ਉੱਤੇ ਦੀ ਛਾੜ ਪਾਉਣ ਨੂੰ, ਜਿਵੇਂ ਆਪਾਂ ਕੱਪੜਾ ਬੰਨ੍ਹ ਲੈਣਾ।
ਠੀਕ, ਕੋਈ ਵੀ ਸਮਾਨ ਲੈਣਾ ਬਾਈ, ਬਾਈ ਨਾਲ ਗੱਲ ਕਰ ਲਿਓ।
ਠੀਕ ਹੈ ਜੀ।
88 927 88927
ਆਹ ਟੋਕਰੀਆਂ ਹੁੰਦੀਆਂ। 88729
88729 ਬਾਈ 36702 ਆਹ ਨੰਬਰ ਆ ਬਾਈ ਦਾ, ਰਾਜਵੀਰ ਨਾਮ ਬਾਈ ਦਾ।
36702। ਹਾਂਜੀ, ਪਿੰਡ ਸਿਆੜ ਆ ਵੀਰੇ ਆਪਣਾ।
ਹੁੰਜਨ ਸਨਸ ਕੰਪਨੀ ਇਹਨਾਂ ਦੀ ਬਣਾਈ ਹੈ ਜਿਹੜੀ ਵਰਕਸ਼ਾਪ ਦਾ ਨਾਮ ਹੈ ਬਾਈ।
ਹਾਂਜੀ, ਇੱਕ ਬਾਈ ਆਹ ਇਹ ਨਵੀਂ ਚੀਜ਼ ਆ, ਇਹ ਜਿਵੇਂ ਬਾਜੀਆਂ ਤੇ ਭਰਾ ਬੋਲਦੇ ਨੇ ਉੱਚੀ ਉੱਚੀ, ਉਹ ਬੋਲਣ ਦੀ ਲੋੜ ਨਹੀਂ ਬਾਈ, ਇਹ ਸਪੀਕਰ ਆ, ਇਹ ਲਿਜਾ ਸਕਦੇ ਆ ਆਪਣੇ ਕੋਲ ਹਨਾ।
ਕੀ ਚੀਜ਼ ਹੈ? ਅੱਛਾ, ਸਪੀਕ। ਓਏ ਆਹ ਸੰਦ ਵੀ ਬਹੁਤ ਵਧੀਆ ਯਾਰ ਬਾਈ।
ਇਹਦੇ ਵਿੱਚ ਬਾਈ ਸੈੱਲ ਪੈ ਜਾਂਦਾ, ਚਾਰਜ ਹੁੰਦਾ ਇਹ, ਤੇ ਇਹਦੇ ਵਿੱਚ ਜਿਵੇਂ ਮਰਜ਼ੀ ਬੋਲੋ, ਰਿਕਾਰਡਿੰਗ ਵੀ ਕਰਦਾ, ਸਾਰਾ ਕੁਝ ਕਰਦਾ ਬਾਈ ਇਹ।
ਠੀਕ ਹੈ, ਠੀਕ ਹੈ ਬਾਈ, ਰਿਕਾਰਡਿੰਗ ਕਰਦਾ। ਇਹ ਕਿੰਨੇ ਕੁ ਦਾ ਪੁਰਜਾ ਯਾਰ?
ਹਾਂਜੀ, ਇਹ ਬਾਈ 800 ਰੁਪਏ ਦਾ ਹੁੰਦਾ ਸਾਰਾ ਹੀ, 800 ਦਾ ਹੀ ਹੁੰਦਾ ਜੀ ਯਾਰ।
ਸਾਰੇ 800 ਦਾ। ਸਸਤਾ ਸੰਦ ਹੀ ਹੈ ਯਾਰ ਹਨਾ ਇਹ।
ਹਾਂਜੀ, ਜਿਵੇਂ ਬਾਜੀਆਂ ਬੂਜੀਆਂ ਦੇ ਭਰਾ ਆਪਣੇ ਮਤਲਬ ਆਵਾਜ਼ ਬਾਈ ਹੁਣ ਆਹ ਸਬਜ਼ੀ ਵਾਲੇ ਵੇਚਣ ਵਾਲੇ ਤੁਹਾਨੂੰ ਪਤਾ ਹੀ ਆ ਵੀ ਕਿੰਨਾ ਕੁ ਰੌਲਾ ਪਾਉਂਦੇ ਨੇ,
ਇਹਦੀ ਆਵਾਜ਼ ਕਿੰਨੇ ਕੁ ਦੂਰ ਤੱਕ ਹੈਗੀ? ਠੀਕ ਹੈ, ਠੀਕ ਹੈ, ਠੀਕ ਹੈ।
ਚੰਗਾ ਰੌਲਾ ਪਾ ਆਉਂਦਾ।
ਇਹ ਤਾਂ ਸਹੀ ਗੱਲ ਹੈ, ਪਿੰਡ ਦੀ ਫਿਰਨੀ ਤੇ ਲੈ ਕੇ ਊਂ ਵੀ ਕਹਦੇ ਆ ਬਹਿ ਗਿਆ, ਉਹ ਨਿਗਾਹ ਮਾਰ ਲਿਓ।
ਹਾਂਜੀ ਹਾਂਜੀ, ਹੁਣ ਉਹ ਇੱਕ ਪਿੰਜਰੇ ਨੇ ਵੀਰੇ, ਉਹ ਅਲੱਗ ਨੇ, ਆਹ ਪਿੰਜਰੇ ਅਲੱਗ ਨੇ।
ਇਹ ਲੱਕੜ ਦੇ ਬਣਵਾਏ ਹੋਏ ਨੇ ਬਾਈ।
ਹਾਂਜੀ, ਇਹਨਾਂ ਦੀ ਮਜ਼ਬੂਤੀ ਬਹੁਤ ਬਈ।
ਯਾਰ ਇਹ ਸਫਾਈ ਘੱਟ ਨਹੀਂ ਯਾਰ ਰਾਜਵੀਰ।
ਇਹ ਬਾਂਸ ਦੇ ਵਿੱਚ ਬਣਦੇ ਨੇ, ਜਦੋਂ ਬਾਂਸ ਆ ਗਿੱਲਾ ਹੁੰਦਾ ਵਾ ਫਿਰ ਇਹ ਮਾੜਾ ਮੋਟਾ ਮਤਲਬ ਕਿ ਘੁੰਮਦਾ ਹੀ ਘੁੰਮਦਾ ਵਾ, ਪਰ ਮਜ਼ਬੂਤ ਇਹ ਐਲੂਮੀਨੀਅਮ ਦੇ ਪਿੰਜਰੇ ਨਾਲੋਂ ਦੁੱਗਣਾ ਹੋਊਗਾ ਬਈ।
ਹਾਂ ਹਾਂ ਹਾਂ, ਠੀਕ ਹੈ। ਰੌਲਾ ਇਹ ਵੀ ਅਲਮੋਨੀਆ ਦੇ ਪਿੰਜਰੇ ਨਾਲੋਂ ਜ਼ਿਆਦਾ ਮਜ਼ਬੂਤ ਹੋਊਗਾ।
ਹਾਂਜੀ,
ਰਾਜਵੀਰ, ਕੋਈ ਹੋਰ ਸੁਨੇਹਾ ਦੇਣਾ ਹੋਵੇ ਕਬੂਤਰਬਾਜੀ ਨੂੰ ਬਾਈ?
ਕਬੂਤਰਬਾਜੀ ਨੂੰ ਸੁਨੇਹਾ ਬਈ ਸਾਰੇ ਸਿਆਣੇ ਹੀ ਨੇ ਹਨਾ।
ਤੇ ਇੱਕ ਮੇਰੀ ਗੱਲ ਸੁਣ, ਸਮਾਨ ਹੈ ਜਿਹੜਾ ਤੂੰ ਬਣਾਉਣਾ ਹੈ, ਇਹਦੀ ਤੇਰੀ ਕਿੱਥੋਂ ਕੁ ਤੱਕਰ ਜ਼ਿੰਮੇਵਾਰੀ ਹੈ, ਜਿਹਨੂੰ ਕਹਦੀਏ ਆਪਾਂ ਵੀ ਮੈਂ ਇੱਥੋਂ ਤੱਕ ਦੀ ਰਿਸਪੌਂਸਿਬਿਲਟੀ ਚੱਕਦਾ ਇਹਦੀ, ਵੀ ਆਹ ਚੀਜ਼ ਬਾਈ ਐਂ ਕਰ ਦੂੰਗਾ ਮੈਂ, ਜੇ ਮੇਰਾ ਕਈ ਵਾਰੀ ਕੋਈ ਡੋਲੀ ਡਿਸਪੈਕਟ ਪੈਂਦੀ ਹੈ, ਡਿਫੈਕਟਡ ਹੁੰਦੀ ਹੈ ਕੋਈ ਜਾਂ ਕੋਈ ਚੀਜ਼।
ਹਾਂਜੀ ਵੀਰੇ। ਬਈ ਆਪਣਾ ਗਾਹਕ ਨਾਲ ਇੱਥੋਂ ਤੱਕ ਦਾ ਵੀ ਹੁੰਦਾ ਵਾ ਵੀ ਬਾਈ ਜੇ ਤੁਹਾਡੇ ਸਮਾਨ ਨਹੀਂ ਪਸੰਦ ਹੈਗਾ, ਆਪਦੇ ਪੈਸੇ ਰਿਟਰਨ ਕਰਕੇ ਲਿਜਾ ਸਕਦੇ ਹੋ।
ਠੀਕ ਹੈ ਬਾਈ।
ਠੀਕ ਆ, ਤੁਹਾਡੇ ਘਰੇ ਜਾ ਕੇ ਕੋਈ ਡੋਲੀ ਡੈਮੇਜ ਹੋ ਗਈ, ਮੈਂ ਛੱਡ ਕੇ ਆਵਾਂ, ਠੀਕ ਆ, ਉਹਦਾ ਮੈਂ ਤੁਹਾਡਾ ਉੱਥੇ ਦੇਣਦਾਰ ਹਾਂ, ਠੀਕ ਆ।
ਹੂੰ ਹੂੰ ਹੂੰ
ਉਹਦੇ ਨਾਲ ਮਤਲਬ ਉਹ ਮੌਕੇ ਤੇ ਸਮਝੌਤਾ ਵੀ ਹੋ ਜਾਂਦਾ ਕਈ ਵਾਰੀ, ਸਾਡੇ ਨਾਲ ਇੱਕ ਵਾਰੀ ਹੋਈ ਆ ਅਸੀਂ ਕਰਕੇ।
ਹੂੰ। ਤੇ ਜਿਹੜੀਆਂ ਛੱਡਣ ਜਾਂਦਾ ਡੋਲੀ ਦੇ ਪੈਸੇ ਦਾ ਕਿਰਾਇਆ ਉੱਤੇ ਲੈਂਦੇ ਹੋ ਬਾਈ ਤੁਸੀਂ?
ਬਾਈ ਦੇਖੋ, ਜਿਹੜਾ ਕੋਈ ਵੀ ਚੀਜ਼ ਆ, ਚਾਹੇ ਮੈਂ ਆ, ਤੁਸੀਂ ਕਿਸੇ ਦੁਕਾਨ ਤੋਂ ਕੋਈ ਵੀ ਚੀਜ਼ ਖਰੀਦਦੇ ਹੋ, ਉਹ ਜਿਹੜਾ ਕਿਰਾਇਆ ਹੁੰਦਾ ਉਹ ਵੀਰੇ ਮਾਲਕ ਦਾ ਹੀ ਹੁੰਦਾ ਵਾ, ਜਿਹਨੇ ਸਮਾਨ ਮੰਗਾਉਣਾ ਹੁੰਦਾ ਵਾ।
ਠੀਕ ਹੈ, ਠੀਕ ਹੈ ਬਾਈ,
ਠੀਕ ਆ, ਉਹਦੇ ਵਿੱਚ ਬਾਈ ਮੇਰਾ ਕੱਢਣ ਪਾਉਣ ਨੂੰ ਕੁਝ ਨਹੀਂ, ਕਿਉਂਕਿ ਮੇਰਾ ਕੋਈ ਆਪਦਾ ਸਾਧਨ ਨਹੀਂ ਹੁੰਦਾ, ਮੈਂ ਤਾਂ ਕਿਰਾਏ ਤੇ ਹੀ ਕਰਕੇ ਲੈ ਕੇ ਜਾਣੀ ਆ। ਜੇ ਗਾਹਕ ਕਹਿੰਦਾ ਤਾਂ ਆਪਾਂ ਲੈ ਕੇ ਜਾਂਦੇ ਆ, ਨਹੀਂ ਬਾਈ ਆਪਾਂ ਲੈ ਕੇ ਨਹੀਂ ਜਾਂਦੇ। ਨਹੀਂ ਅਗਲੇ ਨੂੰ ਕਹਿ ਦਿੰਦੇ ਆ ਬਾਈ ਤੁਸੀਂ ਆਪਦੀ ਜ਼ਿੰਮੇਵਾਰੀ ਤੇ ਲੈ ਜਾਓ, ਕੋਈ ਦਿੱਕਤ ਨਹੀਂ ਹੈਗੀ।
ਲੈ ਕੇ ਨਹੀਂ ਜਾਂਦੇ। ਠੀਕ ਹੈ ਬਾਈ, ਫਿਰ ਲਾਸਟ ਵਾਰੀ ਸਤਿ ਸ਼੍ਰੀ ਅਕਾਲ ਪਾਉਣਾ ਤੁਹਾਨੂੰ ਸਾਰਿਆਂ ਨੂੰ, ਸਾਰੇ ਭਰਾ ਜਿੰਨੇ ਵੀ ਕਬੂਤਰਬਾਜ਼ ਸਾਡੇ ਨਾਲ ਜੁੜੇ ਹੋਏ ਆ ਬਾਈ, ਤੇ ਧੰਨਵਾਦ ਕਰਦਾ ਤੁਹਾਡਾ ਵੀਡੀਓ ਵੇਖਣ ਤੇ ਵੀ, ਤੇ ਵੀਰ ਨੂੰ ਵੀ ਦਿਓ ਸੇਵਾ ਦਾ ਮੌਕਾ। ਰਾਜਵੀਰ, ਪਿੰਡ ਸਿਆੜ ਬਾਈ, ਨੰਬਰ 98 88729 36702 ਇਹ ਨੰਬਰ ਆ ਬਾਈ ਦਾ, ਜੇ ਕਿਸੇ ਨੇ ਸਮਾਨ ਮੰਗਵਾਉਣਾ ਕੰਟੈਕਟ ਕਰ ਲਿਓ ਬਾਈ।
36702 ਵੀਰੇ। ਹਾਂਜੀ, 88729 36702, 88729 36705, ਪਿੰਡ ਸਿਆੜ, ਨੇੜੇ ਰਾੜਾ ਸਾਹਿਬ, ਜ਼ਿਲ੍ਹਾ ਲੁਧਿਆਣਾ ਪੈਂਦਾ ਵੀਰ ਆਪਾਂ ਨੂੰ। ਠੀਕ ਹੈ ਜੀ।
ਠੀਕ ਹੈ,
ਤੇ ਬਾਕੀ ਮੇਰਾ ਭਰਾ ਸਮਾਨ ਦੀ ਕੁਆਲਿਟੀ ਦੀ ਗਾਰੰਟੀ ਹੋਊਗੀ। ਰੇਟ ਆਪਾਂ ਬਾਈ ਕਹਿ ਸਕਦੇ ਹਾਂ ਵੀ ਆਪਾਂ ਬਾਕੀਆਂ ਨਾਲੋਂ ਅਲੱਗ ਲੈਂਦੇ ਹੋਵਾਂਗੇ, ਠੀਕ ਆ, ਪਰ ਆਪਣੇ ਕੰਮ ਦੀ ਗਾਰੰਟੀ ਹੋਊਗੀ ਉਹੋ ਜੀ, ਜਿਹੋ ਜਿਹਾ ਅਸੀਂ ਰੇਟ ਲੈਂਦੇ ਹਾਂ ਉਹੋ ਜਿਹਾ ਅਸੀਂ ਕੰਮ ਕਰਕੇ ਦਿੰਦੇ ਹਾਂ ਵੀਰੇ, ਠੀਕ ਆ।
ਠੀਕ ਹੈ ਬਾਈ।
ਨਹੀਂ ਬਾਕੀ ਇਹ ਨਹੀਂ ਹੈਗਾ ਵੀ ਆਇਆ ਬੰਦਾ ਵੀ ਬਾਹਰੋਂ ਫੋਨ ਆ ਗਿਆ ਤਾਂ ਬੰਦੇ ਦੇ ਕੱਪੜੇ ਲਾਹ ਲਾ ਜਾਂ ਕਿਵੇਂ ਆ, ਹਨਾ, ਆਪਾਂ ਉਹ ਸਿਸਟਮ ਨਹੀਂ ਕਰਦੇ। ਸਾਫ ਸੁਥਰਾ ਕੰਮ ਕਰਕੇ ਖੁਸ਼ ਆ ਬਾਈ, ਸਾਨੂੰ ਆਪ ਨੂੰ ਸ਼ੌਂਕ ਆ, ਠੀਕ ਆ ਨਾ।
ਹੂੰ ਹੂੰ ਠੀਕ ਹੈ ਬਾਈ, ਫਿਰ ਰਾਜਵੀਰ ਮਿਲਦੇ ਆ ਭਰਾ। ਓਕੇ, ਸਤਿ ਸ਼੍ਰੀ ਅਕਾਲ ਵੀ ਸਾਰੇ YouTube ਨਾਲ ਜੁੜੇ ਹੋਏ ਜਾਂ Facebook ਨਾਲ ਜੁੜੇ ਹੋਏ ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।
ਧੰਨਵਾਦ ਬਾਈ ਸਾਰੇ ਭਰਾਵਾਂ ਨੇ ਬਾਈ। ਹਾਂਜੀ
ਓਕੇ ਬਾਈ, ਇੱਕ ਆਪਣਾ ਚੈਨਲ ਹੈ ਇਹ Panj mukh official channel ਹੈ, ਇਹਨੂੰ ਸਬਸਕ੍ਰਾਈਬ ਵੀ ਕਰੋ, ਵੱਧ ਤੋਂ ਲਾਈਕ ਤੇ ਕਮੈਂਟ ਕਰੋ ਵੀਰੇ, ਤੇ ਵੀਡੀਓ ਨੂੰ ਵੀ ਸ਼ੇਅਰ ਕਰ ਦਿਓ ਗਾਂਹ ਦੀ ਗਾਂਹ ਬਾਈ।
ਜਰੂਰ ਬਾਈ, ਸਾਰੇ ਭਰਾ ਵੱਧ ਤੋਂ ਵੱਧ ਸ਼ੇਅਰ ਕਰਿਓ ਬਾਈ, ਕਮੈਂਟ ਲਾਈਕ ਜਰੂਰ ਕਰਿਓ। ਬਾਈ ਦਾ ਚੈਨਲ Panj mukh official YouTube channel ਆ ਬਾਈ, ਉਹਨੂੰ ਜਰੂਰ ਸਾਰੇ ਭਰਾ ਸਬਸਕ੍ਰਾਈਬ ਕਰਿਓ, ਕਿਉਂਕਿ ਜਿਹੜੀਆਂ ਹੋਰ ਆਉਣ ਵਾਲੀਆਂ ਵੀਡੀਓ ਨੇ ਉਹ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਕੋਈ ਵੀ ਸੁਨੇਹਾ ਵਾ ਭਰਾ ਰਾਹੀਂ ਪਹੁੰਚਦਾ ਰਹਿੰਦਾ ਵਾ, ਤੇ ਵੀਰ ਦਾ ਬਹੁਤ ਵਧੀਆ ਚੈਨਲ ਆ, ਠੀਕ ਆ।
ਜੇ ਕਿਸੇ ਨੇ ਕੋਈ ਕਮੈਂਟਿੰਗ ਕਰਕੇ ਵੀ ਜਰੂਰ ਦੱਸਿਓ ਵੀ ਕੋਈ ਕਮੀ ਲੱਗੀ ਕਿਸੇ ਸਮਾਨ 'ਚ, ਤਾਂ ਆਪਾਂ ਭਰਾ ਤੱਕ ਜਰੂਰ ਸੁਨੇਹਾ ਪਹੁੰਚਾਵਾਂਗੇ ਬਾਈ। ਠੀਕ ਹੈ।
ਮੇਰਾ ਬਈ ਹਰ ਇੱਕ ਵੀਡੀਓ ਦੇ ਵਿੱਚ ਜਿਹੜੀਆਂ ਮੈਂ ਆਪ ਵੀ ਬਣਾ ਕੇ ਪਾਉਣਾ ਵਾ ਭਰਾਵਾਂ ਦੀਆਂ, ਮੇਰਾ ਉਹਨਾਂ ਨੂੰ ਕਹਿਣ ਹੁੰਦਾ ਵੀ ਦੇਖੋ ਅਸੀਂ ਸਮਾਨ ਬਣਾਤਾ, ਅਸੀਂ ਕੋਈ ਬਹੁਤ ਵੱਡੇ ਕਾਰੀਗਰ ਨਹੀਂ ਹੋਗੇ, ਹਨਾ।
ਹੂੰ
ਅਸੀਂ ਸਮਾਨ ਬਣਾਉਂਦੇ ਆ, ਸਾਡੇ ਤੋਂ 100 ਗਲਤੀ ਹੋ ਸਕਦੀ ਆ, ਮੇਰੇ ਤੋਂ ਉੱਤੇ ਵੀ ਕੋਈ ਬਹੁਤ ਵਧੀਆ ਬਣਾਉਂਦਾ ਹੋਊਗਾ, ਠੀਕ ਆ ਨਾ।
ਹੂੰ ਹੂੰ ਹੂੰ
ਇਸ ਕਰਕੇ ਕਿਸੇ ਚੀਜ਼ 'ਚ ਕੋਈ ਘਾਟ ਹੁੰਦੀ ਆ ਮੇਰਾ ਭਰਾ, ਉਹਨੂੰ ਨੈਗੇਟਿਵ ਨਾ ਲਿਆ ਕਰੋ, ਸਾਨੂੰ ਦੱਸਿਆ ਕਰੋ, ਸਾਡੀ ਝੋਲੀ 'ਚ ਪਾਇਆ ਕਰੋ ਸਾਡੀ ਗਲਤੀ ਨੂੰ ਵੀ ਬਾਈ ਤੂੰ ਇੱਥੇ ਆਹ ਚੀਜ਼ ਤੇਰੀ ਗਲਤ ਸੀ, ਇਹਨੂੰ ਐਂ ਕਰ ਲੈਂਦਾ। ਸਾਨੂੰ ਬਾਈ ਸੁਧਾਰਨ ਦਾ ਮੌਕਾ ਮਿਲਦਾ ਔਰ ਸਾਨੂੰ ਵੀ ਖੁਸ਼ੀ ਹੁੰਦੀ ਆ ਜੇ ਕੋਈ ਬੰਦਾ ਸਾਨੂੰ ਦੱਸਦਾ ਵਾ, ਠੀਕ ਆ ਨਾ, ਉਸ ਚੀਜ਼ ਦੀ ਸਾਨੂੰ ਖੁਸ਼ੀ ਹੁੰਦੀ ਆ।
ਹੂੰ ਜਰੂਰ
ਇਹ ਜ਼ਰੂਰ ਮੇਰਾ ਭਰਾ ਕਰਿਆ ਕਰੋ, ਠੀਕ ਆ ਕਿ ਨਹੀਂ?
ਜਰੂਰ ਬਾਈ ਜਰੂਰ, ਜਿਹੜਾ ਵੀ ਵੀਡੀਓ ਵੇਖਦਾ ਕਮੈਂਟਿੰਗ ਕਰਕੇ ਜਰੂਰ ਦੱਸਿਆ ਕਰੋ ਕਮੀਆਂ ਪੇਸ਼ੀਆਂ ਬਾਈ।
ਹਾਂਜੀ
ਤੇ ਸਤਿ ਸ਼੍ਰੀ ਅਕਾਲ ਇੱਕ ਵਾਰੀ ਫੇਰ ਸਾਰੇ ਭਰਾਵਾਂ ਨੂੰ ਬਾਈ।
ਠੀਕ ਆ, ਧੰਨਵਾਦ ਬਾਈ, ਓਕੇ ਜੀ।
ਠੀਕ ਹੈ ਬਾਈ ਰਾਜਵੀਰ ਵੀਰੇ।